ਪਤਾ ਨਹੀਂ ਦਰਾਣੀ ਜਠਾਣੀ ਕੀ ਕੀ ਕਿਹੜੀਆਂ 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 ਚੀਜ਼ਾਂ ਲਿਆਂਦੀਆਂ ਰਹਿੰਦੀਆਂ, ਫਿਰ ਸਾਂਭਦੀਆਂ ਵੀ ਨਹੀਂ ਹੈਗੀਆਂ। ਹਾਂ ਕੇ ਕੰਨੀ ਇਹਨਾਂ ਨੂੰ ਮੈਂ ਕੁਝ ਨਹੀਂ ਬਹੂ, ਤੁਹਾਡਾ ਸਮਾਨ ਹੀ ਆ।
ਕੀ ਕਰਦੇ ਪਏ ਮੰਮਾ ਜੀ? ਆ ਨਾ ਲੈਸ ਲੱਥ ਜਾਂਦੀ ਜੇ ਚੁੰਨੀ ਮੇਰੀ ਤੋਂ, ਦੇਖੋ।
ਇਹ ਤਾਂ ਤੂੰ ਸੂਟ ਨਵਾਂ ਹੀ ਲਿਆਂਦਾ, ਲੱਥ ਕਿਸ ਤਰ੍ਹਾਂ ਗਈ ਸੂਟ ਦੀ?
ਹਾਂਜੀ, ਪਤਾ ਨਹੀਂ ਕਿਉਂ ਲੱਥ ਗਈ ਜੇ।
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਲੱਥ ਗਈ ਤੇ ਇਸ ਤਰ੍ਹਾਂ ਕਰ, ਏਕਮ ਦੀ ਮੰਮੀ ਨੂੰ ਫੜਾਵੀਂ ਤੇ ਜਾਂ ਫਿਰ ਸ਼ੰਮੀ ਨੂੰ ਕਵੀਂ ਕਿ ਉਹ ਸੀਣ ਮਾਰ ਦਿੰਦੀ ਆ, ਤੇ ਜੇ ਉਹ ਮਾਰ ਦੂਗੀ ਠੀਕ ਆ, ਨਹੀਂ ਤਾਂ ਫਿਰ ਏਕਮ ਦੀ ਮੰਮੀ ਨੂੰ ਫੜਾਇਆ, ਉਹ ਸੀਣ ਮਾਰ ਦੂਗੀ, ਉਹਦਾ 2 ਮਿੰਟ ਦਾ ਕੰਮ ਆ।
ਹਾਂਜੀ ਹਾਂਜੀ
ਠੀਕ ਆ।
ਹਾਂਜੀ ਹਾਂਜੀ, ਠੀਕ ਜੇ।
ਤੇ ਦੁਪਹਿਰ ਦਾ ਕੀ ਸੋਚਿਆ ਜੇ ਬਣਾਉਣ ਦਾ?
ਕੋਈ ਨਹੀਂ ਮੰਮੀ ਜੀ, ਸੋਚ ਲਾਂਗੇ ਜਦੋਂ ਸਬਜ਼ੀ ਬਣਾਉਣੀ ਹੋਊਗੀ।
ਤੇ ਇੰਜ ਕਰ ਫਿਰ ਉਤੋਂ ਨਾ ਸ਼ੰਮੀ ਨੂੰ। ਬਲਜਿੰਦਰ ਦਾ ਫੋਨ। ਹਾਂ ਬਲਜਿੰਦਰ, ਸਤਿ ਸ੍ਰੀ ਅਕਾਲ ਪੁੱਤਰ, ਸਤਿ ਸ੍ਰੀ ਅਕਾਲ। ਹੋਰ ਸੁਣਾ, ਕੀ ਹਾਲ ਚਾਲ ਆ? ਠੀਕ ਆ? ਅੱਛਾ ਅੱਛਾ। ਅਹੇ ਕੀ ਹੋ ਗਿਆ ਈ? ਕਿਉਂ ਆਉਣ ਲੱਗੀ ਆ? ਨਹੀਂ ਨਹੀਂ ਪੁੱਤ, ਤੈਨੂੰ ਰਹਿਣਾ ਤੇ ਇੱਥੇ ਹੀ ਪੈਣਾ। ਇਹ ਕੀ ਗੱਲ ਹੋਈ ਆ? ਵੀਰੇ ਤੇਰੇ ਡਿਊਟੀਆਂ ਤੇ ਗਏ ਹੋਏ ਆ ਐਕਟਿਵਾ ਤੇ। ਮੇਰੀ ਗੱਲ ਸੁਣ ਪੁੱਤ, ਮੇਰੀ ਗੱਲ ਸੁਣ, ਗੱਲ ਸੁਣ। ਨਾ ਆਵੀਂ, ਤੈਨੂੰ ਮੈਂ ਕਹਿ ਦਿੱਤਾ ਈ, ਨਾ ਆਵੀਂ। ਤੂੰ ਸਮਝਣ ਕਿਉਂ ਨਹੀਂ ਡਈ ਬਲਜਿੰਦਰ? ਗੱਲ ਸਮਝ, ਕਿਉਂ ਫੋਨ ਕੱਟੀ ਜਾਣ? ਹਾਏ ਹਾਏ, ਮਰ ਜੇ ਪਰਾਂ, ਇਹ ਕੀ ਕਰਤਾ ਇਹਨੇ? ਇਹ ਵੀ ਕੁੜੀ ਨਹੀਂ ਸਮਝਦੀ ਗੱਲ।
ਹਾਂਜੀ ਮੰਮਾ ਜੀ, ਕੀ ਗੱਲ ਹੋਈ?
ਗੱਲ ਕੀ ਹੋਣੀ ਆ, ਫੇਰ ਲੜ ਪਈ ਓ, ਹੁਣ ਆਉਣ ਲੱਗੀ ਆ।
ਹਾਂਜੀ, ਚਲੋ ਕੋਈ ਗੱਲ ਨਹੀਂ।
ਗੱਲ ਕੀ ਹੋਣੀ ਆ, ਵਕਤ ਤਾਂ ਮੇਰੇ ਭਾ ਦਾ ਪਾ ਛੱਡਦੀ, ਸਮਝਦੀ ਗੱਲ ਨਹੀਂ ਹੈਗੀ। ਵੇਖ ਮਨਦੀਪ, ਇਹ ਸਮਝਦੀ ਨਹੀਂ ਗੱਲ ਨੂੰ, ਬਹੁਤੀ ਕਾਹਲੀ ਪੈ ਜਾਂਦੀ ਆ, ਬਹੁਤੀ ਕਾਹਲੀ।
ਹਾਂਜੀ,
ਹੁਣ ਕਹਿੰਦੀ ਮੈਂ ਆਉਣ ਲੱਗੀ ਆ, ਇਹ ਕੋਈ ਚੰਗਾ ਥੋੜਾ ਲੱਗਦਾ ਹੈਗਾ।
ਕੋਈ ਗੱਲ ਨਹੀਂ ਮੰਮਾ ਜੀ, ਆਉਣ ਦੋ, ਪੁੱਛ ਲੈਨੇ ਜਦੋਂ ਆਉਣਗੇ, ਕੋਈ ਗੱਲ ਨਹੀਂ, ਫਿਰ ਕੀ ਆ, ਦੀਦੀ ਨੂੰ ਆ ਲੈਣ ਦੋ।
ਚਲ ਠੀਕ ਹੈ, ਪੁੱਛਦੇ ਆ ਫਿਰ, ਹਨਾ?
ਹਾਂਜੀ,
ਉਹ ਸੁਭਾਅ ਆਪਣਾ ਨਹੀਂ ਬਦਲ ਸਕਦੀ ਹੈਗੀ। ਚਲ ਠੀਕ ਹੈ, ਚੱਲ ਪੁੱਛ ਲਾਂਗੀ ਫਿਰ, ਉਹ ਆਊਗੀ ਨਾ, ਉਹਦੇ ਕੋਲ ਪੁੱਛ ਕੇ ਮੇਰੀ ਧੀ ਕੁਝ ਬਣਾਇਓ ਫਿਰ।
ਕੋਈ ਤੁਸੀਂ ਦੀਦੀ ਨੂੰ ਤੇ ਪੁੱਛੋ ਆਣ ਕੇ ਕੀ ਗੱਲ ਕੀ ਨਹੀਂ। ਹਾਂਜੀ ਹਾਂਜੀ
ਠੀਕ ਹੈ, ਉਹਨੂੰ ਪੁੱਛ ਕੇ ਬਣਾ ਲਿਓ।
ਹਾਂਜੀ, ਠੀਕ ਹੈ ਠੀਕ ਹੈ। ਹਾਂਜੀ
ਤੇ ਵੇਖ ਲੈ ਜੇ ਸ਼ੰਮੀ ਨੂੰ ਆਵਾਜ਼ ਮਾਰਨੀ, ਠਾਣਾ ਤੇ ਠਾ ਲਾ ਵੀ ਆਣ ਡਈ ਆ।
ਹਾਂਜੀ
ਠੀਕ ਹੈ, ਚੱਲ ਠੀਕ ਹੈ ਫਿਰ, ਵੇਖਨੀ ਮੈਂ ਉਹਨੂੰ ਕੀ ਲੱਗਦਾ।
ਦੀਦੀ, ਫੋਨ ਕਿਹਦਾ ਆਉਣ ਡਿਆ ਸੀ ਹੁਣੇ ਮੰਮਾ ਨੂੰ?
ਹਾਂਜੀ। ਬਲਜਿੰਦਰ ਦੀਦੀ ਦਾ ਹੀ।
ਬਲਜਿੰਦਰ ਦੀਦੀ ਦਾ?
ਹਾਂਜੀ, ਉਹ ਆਣ ਡਏ।
ਕੀ ਕਹਿਣ? ਇੱਥੇ ਆਉਣ ਲੱਗੇ?
ਹਾਂਜੀ ਹਾਂਜੀ।
ਕਿਉਂ, ਵੈਸੇ ਹੀ?
ਵੈਸੇ ਹੁਣ ਪਤਾ ਨਹੀਂ ਦੀਦੀ ਆਣਗੇ ਤੇ ਫੇਰ ਹੀ ਪਤਾ ਲੱਗੇਗਾ।
ਅੱਛਾ, ਮੈਨੂੰ ਲੱਗਦਾ ਕੋਈ ਗੱਲ ਹੋਈ ਆ। ਮੈਂ ਮੰਮਾ ਦੀ ਮਾੜੀ ਜਿਹੀ ਆਵਾਜ਼ ਸੁਣੀ ਸੀ।
ਹਾਂਜੀ ਹਾਂਜੀ, ਪਤਾ ਮੈਨੂੰ ਵੀ ਇਹੀ ਲੱਗਣ ਦਿਆ।
ਚਲੋ ਕੋਈ ਨੀ, ਆਉਂਦੇ ਤੇ ਪੁੱਛਦੇ ਆ।
ਹਾਂਜੀ।
ਹਾਰਨ ਵੱਜਣ ਡਿਆ, ਲੱਗਦਾ ਭੂਈ ਆ ਗਈ ਬੂਹਾ ਖੋਲ।
ਸਤਿ ਸ਼੍ਰੀ ਅਕਾਲ ਤੇ ਲੱਗਦੀ, ਮੈਂ ਕਦੋਂ ਦੀ ਹਾਰਨ ਮਾਰਨ ਦੀ ਆ, ਬੂਹਾ ਕਿਉਂ ਨਹੀਂ ਖੋਲਦੇ ਜੇ? ਆ ਚੁੱਕ ਨੂੰ ਬੈਗ ਨੂੰ।
ਨਹੀਂ, ਤੁਹਾਨੂੰ ਸੁਣਾਈ ਨਹੀਂ ਦਿੰਦਾ ਮੈਂ ਕਦੋਂ ਦੀ ਕਿਤੇ ਮੈਂ ਹਾਰਨ ਮਾਰਨ ਦੀ ਆ ਹੈ?
ਬਈ ਜੀ, ਮੈਂ ਖੋਲਣ ਲੱਗੀ ਸੀਗਾ।
ਖੋਲਣ ਲੱਗੀ ਸੀ। ਇੱਕ ਮੈਨੂੰ ਉਹਨਾਂ ਨੇ ਤੰਗ ਕੀਤਾ, ਇੱਕ ਤੁਸੀਂ।
ਪੁੱਤ, ਤੂੰ ਏਡੀ ਦੂਰੋਂ ਕੱਲੀ ਆ ਗਈ ਆ?
ਮੰਮਾ, ਅਜੇ ਮੈਨੂੰ ਕੁਝ ਨਾ ਪੁੱਛੋ। ਪਹਿਲਾਂ ਤੇ ਉਹਨਾਂ ਨੇ ਮੈਨੂੰ ਤੰਗ ਕੀਤਾ ਹੋਇਆ, ਹੁਣ ਤੁਸੀਂ ਮੈਨੂੰ ਕੋਈ ਕੁਐਸਚਨ ਨਾ ਕਰਨਾ, ਮੈਂ ਅੱਗੇ ਬਹੁਤ ਪਰੇਸ਼ਾਨ ਆ। ਮੈਂ ਤੁਹਾਨੂੰ ਆਪਣੇ ਆਪ ਸਾਰਾ ਕੁਝ ਦੱਸੂੰਗੀ।
ਮੇਰੀ ਗੱਲ ਸੁਣ ਪੁੱਤ, ਇਹ ਇੰਨਾ ਬੜਾ ਸਮਾਨ, ਇੰਨਾ ਬੜਾ ਸਮਾਨ, ਇੰਨਾ ਬੈਗ ਭਰ ਕੇ ਲੈ ਕੇ ਆਈ ਆ, ਕੀ ਗੱਲ ਹੈ?
ਨਹੀਂ ਮੰਮਾ, ਤੁਸੀਂ ਮੈਂ ਬਸ ਮੈਨੂੰ ਅਜੇ ਨਾ ਕੁਝ ਪੁੱਛੋ, ਮੈਂ ਬਹੁਤ ਪਰੇਸ਼ਾਨ ਕੀਤੀ ਹੋਈ ਉਹਨਾਂ ਨੇ।
ਹਾਏ ਨਹੀਂ, ਲਿਆ ਮਨਦੀਪ, ਪਾਣੀ ਲੈ ਕੇ ਆ, ਪਹਿਲਾਂ ਕੁੜੀ ਨੂੰ ਪਾਣੀ ਪਿਆ।
ਹਾਂਜੀ।
ਆ ਲੈ ਫੜ, ਪਾਣੀ ਪੀ ਲੈ, ਪਾਣੀ ਪੀ ਲੈ। ਸ਼ੰਮੀ ਨੂੰ ਵੀ ਕਹਿ ਦੇਣਾ ਸੀ ਦੀਦੀ ਆ ਗਈ।
ਹਾਂਜੀ, ਮੈਂ ਦਿੰਦੀ ਹਾਂ।
ਚੱਲ ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ, ਸਭ ਠੀਕ ਹੋ ਜਾਏਗਾ। ਕੁੜੀਓ, ਚਾਹ ਪਾਣੀ ਦਾ ਪ੍ਰੋਗਰਾਮ ਕਰੋ, ਚਾਹ ਪਾਣੀ ਬਣਾਓ।
ਹਾਂਜੀ।
ਸਤਿ ਸ਼੍ਰੀ ਅਕਾਲ ਬਲਜਿੰਦਰ।
ਸਤਿ ਸ਼੍ਰੀ ਅਕਾਲ ਭਾਬੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਸਭ?
ਹਾਂਜੀ, ਠੀਕ ਹੈ ਜੀ।
ਸ਼ੰਮੀ, ਇੰਜ ਕਰੋ, ਚਾਹ ਪਾਣੀ ਬਣਾਓ ਹੈਂ, ਚਾਹ ਬਣਾ ਲਓ ਦੀਦੀ।
ਹਾਂਜੀ।
ਕੋਈ ਜੂਸ ਜਾਸ ਨਹੀਂ ਪੀਣਾ?
ਨਹੀਂ ਪੀਣਾ ਮੰਮੀ।
ਫਿਰ ਲੜੇਗੀ ਮੇਰੇ ਨਾਲ।
ਨਹੀਂ ਲੜਦੀ ਮੰਮਾ, ਮੈਂ ਤੁਹਾਡੇ ਨਾਲ ਕਿਉਂ ਲੜਨਾ ਦੱਸੋ?
ਚੱਲ ਜਾ, ਚਾਹ ਹੀ ਬਣਾ ਲਓ ਫਿਰ, ਚਾਹ ਬਣਾ ਕੇ ਲੈ ਆਵੋ।
ਚਾਹ ਬਣਾ ਕੇ ਲਿਆਉਣੀ ਆ।
ਚਲੋ।
ਦੀਦੀ, ਪਰਿਵਾਰ ਦਾ ਠੀਕ ਠਾਕ ਘਰ?
ਠੀਕ ਹੀ ਹੈ।
ਚੱਲ ਚਾਹ ਪੀ ਮੇਰੀ ਧੀ, ਫੜ ਚਾਹ, ਫੜ ਚਾਹ ਪੀ।
ਚਾਹ ਮੈਂ ਕੀ ਪੀਵਾਂ?
ਕੀ ਹੋਇਆ ਪੁੱਤ?
ਆ ਬਿਸਕਟ ਤੇ ਕੱਲੀ ਚਾਹ। ਜੇ ਤੁਹਾਡਾ ਜਵਾਈ ਆਇਆ ਹੋਵੇ ਤੇ ਫਿਰ ਤੁਸੀਂ ਇਹੀ ਖਾਤਰ ਕਰੋ ਉਹਨਾਂ ਦੀ ਹੈ?
ਨਹੀਂ ਪੁੱਤ, ਮੇਰੀ ਗੱਲ ਸੁਣ, ਉਹ ਤਾਂ ਗੱਲ ਵੱਖਰੀ ਜਦੋਂ ਆਂਦਾ।
ਜਦੋਂ ਉਹ ਆਂਦੇ ਆ ਉਦੋਂ ਤੁਹਾਨੂੰ ਬਿਸਕਟ ਵੀ ਲੱਭ ਜਾਂਦੇ ਆ, ਬਾਹਰੋਂ ਵੀ ਤੁਸੀਂ ਸਮਾਨ ਲੈ ਆਉਂਦੇ ਹੋ ਖਾਣ ਪੀਣ ਵਾਸਤੇ। ਮੇਰੀ ਇਹੀ ਵੈਲਿਊ ਰਹਿ ਗਈ ਹੈ ਬਸ।
ਪੁੱਤ, ਜਵਾਈਆਂ ਨਾਲ ਤੇ ਕਰਨਾ ਹੀ ਹੁੰਦਾ, ਤੇ ਧੀਆਂ ਘਰ ਦੀਆਂ ਤੈਨੂੰ ਪਤਾ ਧੀਆਂ ਹੀ ਹੁੰਦੀਆਂ, ਉਹਨਾਂ ਨੂੰ ਤਾਂ ਸਗੋਂ ਇਹ ਚਾਹੀਦੀ, ਤੈਨੂੰ ਮੈਨੂੰ ਕਹਿਣੀ ਚਾਹੀਦੀ ਕਿ ਮੰਮੀ ਕੋਈ ਗੱਲ ਨਹੀਂ, ਨਾ ਮੰਗਵਾਓ, ਮੇਰੇ ਵਾਸਤੇ ਸਾਦਾ ਚਾਹ ਦਾ ਕੱਪ ਬਣਾਓ। ਕੋਈ ਗੱਲ ਨਹੀਂ, ਤੂੰ ਕੀ ਖਾਣਾ, ਕੀ ਖਾਣਾ ਨੀ, ਤੈਨੂੰ ਨਮਕੀਨ ਹੀ ਜ਼ਿਆਦਾ ਪਸੰਦ ਹੈ।
ਬਸ ਇਹੀ ਇਹੀ ਹੈ ਹੁਣ ਤੁਹਾਡੇ ਖਾਣ ਵਾਸਤੇ ਘਰ।
ਜਾਓ ਪੁੱਤ, ਲੈ ਕੇ ਆਓ ਕੁਝ ਜਾ ਕੇ।
ਹਾਂਜੀ।
ਲੜ ਕੇ ਬਲਜਿੰਦਰ ਘਰੋਂ ਆਈ ਆ ਤੇ ਰੋਬ ਇੱਥੇ ਆਣ ਕੇ ਪਾਈ ਜਾਂਦੀ।
ਹਾਂਜੀ। ਚਲੋ ਕੋਈ ਗੱਲ ਨਹੀਂ ਆ।
ਦੱਸ ਹੁਣ ਨਮਕੀਨ ਨਾ ਹੋਵੇ ਤੇ ਫਿਰ ਕਿੱਥੋਂ ਦੇਣਾ? ਆਪਣਾ ਘਰ ਆ ਤੇਰਾ ਤੇ ਰੋਬ ਕਾਹਦਾ ਪਾਉਂਦੀ ਏਡਾ ਤੂੰ?
ਕੋਈ ਨਹੀਂ। ਚਲ ਕੋਈ ਗੱਲ ਨਹੀਂ ਆ।
ਫਿਰ ਵੀ ਆਪਣਾ ਘਰ ਆ ਤੇ ਤੂੰ ਐਡਾ ਜ਼ਿਆਦਾ ਡਈ ਨਹੀਂ ਵੀ ਨਮਕੀਨ ਹੈਗਾ ਤੇ ਫੇਰ।
ਕੋਈ ਨਹੀਂ, ਆਪੇ ਮੰਮਾ ਵੇਖ ਲੈਣਗੇ।
ਚਲੋ ਚਲੀਏ।
ਚਲੋ ਬਹਿ ਜਾਓ ਪੁੱਤ, ਲੈ ਹੁਣ ਖਾ ਤੂੰ, ਲੈ ਮੇਰੀ ਧੀ ਖਾ, ਖਾ ਮੇਰੀ ਧੀ।
ਤਾਂ ਹੁਣ ਕਿੱਥੋਂ ਸਮਾਨ ਨਿਕਲ ਆਇਆ ਮੰਮਾ? ਹੈਂ, ਤੁਹਾਡੇ ਸਮਾਨ ਨੂੰ ਭਾਵੇਂ ਉੱਲੀ ਜ਼ਰੂਰ ਲੱਗ ਜਾਵੇ ਭਾਬੀ, ਪਰ ਤੁਸੀਂ ਖਾਣ ਨੂੰ ਨਹੀਂ ਅੱਗੇ ਰੱਖਣਾ ਹੈਗਾ। ਹੈਂ, ਇਹ ਤੁਹਾਡੇ ਘਰ ਦੀ ਨਾ ਬਹੁਤ ਗੰਦੀ ਆਦਤ ਆ।
ਚੱਲ ਕੋਈ ਨਹੀਂ ਪੁੱਤ, ਭਾਬੀਆਂ ਨੂੰ ਕੀ ਕਹਿਣ ਡਈ ਆ, ਧੀਆਂ ਘਰ ਆਂਦੀਆਂ, ਇਹ ਥੋੜਾ ਹੁੰਦਾ ਕਿ ਨਹੀਂ ਹਰ ਇੱਕ ਚੀਜ਼ ਰੱਖਣੀ ਹੁੰਦੀ ਆ। ਕੋਈ ਗੱਲ ਨਹੀਂ, ਫੜ ਤੂੰ, ਫੜ ਚਾਹ ਪੀ। ਤੂੰ ਮੋਬਾਈਲ ਤੇ ਲੱਗੀ, ਮੇਰੇ ਨਾਲ ਕੋਈ ਗੱਲਬਾਤ ਕਰ ਲਾ।
ਮੰਮੀ, ਕਰ ਲੈਣੀ ਆ ਗੱਲਬਾਤ ਵੀ। ਮੁਸਕਾਨ,
ਹਾਂਜੀ ਭਾਈ।
ਆ ਮੇਰਾ ਬੈਗ ਚੁੱਕ ਕੇ ਲੈ ਕੇ ਜਾ ਅੰਦਰ।
ਦੱਸ ਮੁਸਕਾਨ ਕੋ ਬੈਗ ਚੁੱਕਿਆ ਜਾਂਦਾ ਈ? ਐਡਾ ਭਾਰਾ ਬੈਗ ਹੀ, ਮੁਸਕਾਨ ਭਾਵੇਂ ਬੈਗ ਦੇ ਥੱਲੇ ਆ ਜੇ ਵਿਚਾਰੀ। ਹੱਦ ਹੀ ਹੋਈ ਪਈ, ਆ ਗਈ ਰੋਹ ਪਾਉਣ। ਉੱਥੇ ਕੋਈ ਬੰਦਾ ਨਹੀਂ ਜਾਣਦਾ, ਚੁੱਕਦੀ ਬੈਗ ਤੇ ਪਰਸ ਤੇ ਆਣ ਟਿੱਬਦੀ ਤੀਜੇ ਦਿਨ ਇੱਥੇ।
ਪੁੱਤ ਦੱਸ ਤੇ ਸਹੀ ਕੀ ਗੱਲ ਹੋਈ ਹੈ, ਕਿਉਂ ਆਈ ਹੈ ਤੂੰ? ਕੀ ਗੱਲ ਹੋਈ, ਐਡਾ ਬੈਗ ਚੁੱਕ ਕੇ ਤੂੰ ਆ ਗਈ ਹੈ?
ਓ ਯਾਰ ਮੰਮਾ ਤੁਹਾਨੂੰ, ਉਹ ਮੰਮਾ ਤੁਹਾਨੂੰ ਕੀ ਦੱਸਾਂ, ਹੈਂ? ਸੈਟਰਡੇ ਸੰਡੇ ਮੈਨੂੰ ਜੌਬ ਤੋਂ ਆਫ ਹੁੰਦਾ ਆ, ਹੈਂ? ਤੇ ਮੈਂ ਇੱਕ ਇਹੀ ਕਹਿ ਬੈਠੀ ਆ, ਇਹੀ ਗੁਨਾਹ ਕਰ ਬੈਠੀ ਮੰਮੀ ਨੂੰ ਕਿ ਮੈਂ ਘਰ ਜਾਣਾ ਆ, ਪੇਕੇ ਜਾਣਾ, ਮੇਰਾ ਦਿਲ ਕਰਨ ਡਿਆ। 10-15 ਦਿਨ ਹੋ ਗਏ ਮੈਨੂੰ ਆਈ ਨੂੰ, ਤੁਹਾਨੂੰ ਪਤਾ ਹੀ ਹੈ, ਹੈਂ?
ਹਾਂ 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 ਹਾਂ।
ਤੇ ਅੱਜ ਮੈਂ ਕਹਿ ਬੈਠੀ ਆ, ਇਸੇ ਗੱਲ ਤੋਂ ਬਹਿਸ ਹੋ ਗਈ ਹੈ ਤੇ ਮੈਂ ਚੁੱਕਿਆ ਆਪਣਾ ਬੋਰੀ ਬਿਸਤਰਾ ਤੇ ਮੈਂ ਆ ਗਈ ਇੱਧਰ।
ਨਹੀਂ ਪੁੱਤ, ਗਲਤ ਗੱਲ ਆ। ਜੇ ਕਹਿ ਤਾ ਤੂੰ ਪੁੱਛਣਾ ਤੇ ਸੀ ਮੰਮੀ ਨੂੰ, ਮੰਮੀ ਤੁਸੀਂ ਕਿਉਂ ਨਾ ਕਰਨ ਡਏ ਜੇ, ਮੈਨੂੰ ਪੁੱਛਣਾ ਤੇ ਸੀ।
ਮੰਮਾ ਸਿਰਫ ਪੇਕੇ ਆਉਣ ਤੋਂ ਨਹੀਂ ਆ, ਜੇ ਮੈਂ ਸ਼ਾਪਿੰਗ ਕਰਨ ਜਾਂਦੀ ਆ, ਜੇ ਮੈਂ ਕੋਈ ਘਰ ਵਿੱਚ ਕੋਈ ਚੀਜ਼ ਕੀਤੀ ਆ ਆਪਣੀ ਮਰਜ਼ੀ ਦੀ, ਹਰ ਚੀਜ਼ ਵਿੱਚ ਮੈਨੂੰ ਰੋਕਾ ਟੋਕੀ ਕੀਤੀ ਜਾਂਦੀ ਆ।
ਤੇ ਕੋਈ ਨਹੀਂ ਗੱਲ ਪੁੱਤ, ਇਹ ਮੁੰਡੇ ਨਾਲ ਪ੍ਰਾਹੁਣੇ ਨਾਲ ਗੱਲ ਕਰਨੀ ਸੀ ਵੀ ਕੀ ਮੰਮੀ ਨੂੰ ਪੁੱਛੋ, ਮੰਮੀ ਨੂੰ ਕੀ ਗੱਲ ਹੈਗੀ ਆ।
ਉਹ ਤੇ ਆਪਣੀ ਮਾਂ ਦੇ ਥੱਲੇ ਲੱਗਾ ਹੋਇਆ, ਜਦੋਂ ਉਹਨੂੰ ਮੈਂ ਕੋਈ ਗੱਲ ਕਰ ਲੈਂਦੀ ਹਾਂ, ਉਹ ਮੇਰੇ ਨਾਲ ਬਹਿਸਣਾ ਸ਼ੁਰੂ ਕਰ ਦਿੰਦਾ ਹੈ ਜਾਂ ਲੜਾਈ ਹੋ ਜਾਂਦੀ ਹੈ, ਤੇ ਇਸੇ ਕਰਕੇ ਤੇ ਮੈਂ ਅੱਜ ਇੱਥੇ ਆਈ ਹਾਂ।
ਨਹੀਂ ਨਹੀਂ ਪੁੱਤ, ਮੁੰਡਾ ਕੋਈ ਨਹੀਂ ਮਾਂ ਦੇ ਥੱਲੇ ਲੱਗਾ ਹੁੰਦਾ। ਗੱਲ ਹੈ ਕਿ ਤੂੰ ਪੁੱਛੀ ਕਿਸੇ ਹਿਸਾਬ ਨਾਲ ਤੇ ਉਹਨੂੰ ਸਮਝਾ ਤੂੰ।
ਉਹ ਮੰਮਾ ਤੁਸੀਂ ਚੁੱਪ ਕਰੋ, ਤੁਸੀਂ ਹਮੇਸ਼ਾ ਮੈਨੂੰ ਹੀ ਸਮਝਾਉਣਾ ਹੁੰਦਾ ਆ, ਤੁਸੀਂ ਕਦੀ ਮੇਰੀ ਸਾਈਡ ਲਈ ਹੈ?
ਨਹੀਂ ਪੁੱਤ, ਜਦੋਂ ਧੀਆਂ ਵਿਆਹੀ ਜਾ ਨਾ, ਸਾਈਡ ਘੱਟ ਹੀ ਧੀਆਂ ਦੀ ਲੈਣੀ ਚਾਹੀਦੀ ਹੈ। ਤੂੰ ਇੱਥੇ ਗਲਤ ਹੈਗੀ ਹੈ ਮੇਰੀ ਧੀਏ, ਤੂੰ ਗਲਤ ਹੈਗੀ।
ਹਾਂ ਚਲੋ ਠੀਕ ਆ, ਮੈਂ ਗਲਤੀ ਹਾਂ। ਚਲੋ ਜੇ ਤੁਹਾਨੂੰ ਮੈਂ ਨਹੀਂ ਪੂਰੀ ਚੰਗੀ ਲੱਗਦੀ ਨਾ ਤੇ ਮੈਂ ਚੱਲ ਜਾਂਦੀ ਹਾਂ, ਤੁਸੀਂ ਗੱਲ ਦੱਸੋ।
ਨਹੀਂ ਪੁੱਤ ਵੇਖ, ਖੁਸ਼ੀ ਖੁਸ਼ੀ ਤੂੰ ਭਾਵੇਂ 2 ਮਹੀਨੇ ਰਹਿ, ਚੱਲ ਤੈਨੂੰ ਮੈਂ ਰੱਖਣ ਤੋਂ ਨਹੀਂ ਮਨਾ ਕਰਨ ਡਈ।
ਹਾਂ
ਅੜਾ ਤੂੰ ਜਿਹੜਾ ਸਟੈਪ ਲੈ ਕੇ ਆਈ ਨਾ, ਤੂੰ ਲੜ ਕੇ ਆਈ ਆ, ਇਸ ਗੱਲੋਂ ਪੁੱਤ ਮੈਂ ਤੈਨੂੰ ਮਨਾ ਕਰਨ ਡਈ ਆਂ।
ਆਹੋ ਤੇ ਫਿਰ ਠੀਕ ਆ।
ਚੱਲ ਛੱਡ ਇਹ ਗੱਲਾਂ, ਮੈਂ ਆਵਾਜ਼ ਦਿੰਦੀ ਤੇਰੀ ਭਾਬੀਆਂ ਨੂੰ ਕੀ ਖਾਣਾ ਹੈਗਾ, ਪੁੱਛ ਲਾ। ਲਿਆਓ। ਹਾਂ ਮਨਦੀਪ,
ਹਾਂਜੀ ਮੰਮੀ ਜੀ।
ਮੈਨੂੰ ਦੱਸੋ ਵੀ ਕੀ ਸਬਜੀ ਸੁਬਜੀ ਲਿਆਓ ਦੋ, ਮੈਂ ਕੱਟਾਂ ਕੁਝ। ਲਿਆਓ ਸਬਜੀ ਭਾਜੀ ਦੋ ਮੈਂ ਕੱਟਾਂ।
ਹਾਂਜੀ ਠੀਕ ਜੀ।
ਹਾਂ ਲਿਆਓ।
ਮੰਮੀ ਤੁਸੀਂ ਸਾਰਾ ਕੰਮ ਆਪ ਕਰਨਾ ਆ ਤੇ ਇਹਨਾਂ ਨੇ ਕੀ ਕਰਨਾ ਫਿਰ ਭਾਬੀਆਂ ਨੇ, ਹੈ? ਤੁਸੀਂ ਬੜਾ ਆਰਾਮ ਦੇ ਨਾਲ ਉਹਨੂੰ ਕਹਿ ਦਿੱਤਾ ਆ ਵੀ ਲਿਆ ਮੈਂ ਕੱਟ ਦਿੰਨੀ ਆ ਸਬਜ਼ੀ।
ਤੇ ਮੈਂ ਇੱਥੇ ਵਿਹਲੀ ਬੈਠੀ ਕੀ ਕਰਨ ਡਈ ਆ? ਕੱਟ ਦੇਣੀ, ਫਿਰ ਕੀ ਹੋ ਗਿਆ?
ਤੁਸੀਂ ਹੁਣ ਮੇਰੀ ਸੱਸ ਵੱਲ ਦੇਖ ਲਓ, ਹਾਂ ਉਹ ਤੇ ਮੇਰੇ ਲਾਗੋਂ ਕੱਖ ਭੰਨ ਕੇ ਨਹੀਂ ਦੋਹਰਾ ਕਰਦੀ, ਹੈ? ਤੇ ਤੁਸੀਂ ਉਹ ਛੋਟੀ ਛੋਟੀ ਗੱਲ, ਲਿਆ ਮੈਨੂੰ ਦੇ ਦੇ, ਲਿਆ ਮੈਨੂੰ ਦੇ ਦੇ। ਥੋੜਾ ਇਹਨਾਂ ਨੂੰ ਕੰਮ ਕਰਨ ਦਿਆ ਕਰੋ, ਤੁਸੀਂ ਆਪ ਵਿਹਲੇ ਬੈਠੇ ਰਿਹਾ ਕਰੋ।
ਨਹੀਂ ਪੁੱਤ, ਨਹੀਂ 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 ਨਹੀਂ, ਇਹ ਗੱਲ ਗਲਤ ਆ। ਕੋਈ ਗੱਲ ਨਹੀਂ, ਸਰੀਰ ਹੱਡ ਪੈਰ ਚੱਲਣੇ ਚਾਹੀਦੇ।
ਅੱਛਾ ਆ ਜਿਹੜੀ ਛੋਟੀ ਆਈ ਹੈ ਕੰਮ ਕਰਦੀ ਹੈ ਕਿ ਨਹੀਂ?
ਚੱਲ ਤੂੰ ਕੋਈ ਗੱਲ ਨਹੀਂ, ਤੂੰ ਛੋਟੀ, ਉਹਦਾ ਹਜੇ ਨਵਾਂ ਨਵਾਂ ਵਿਆਹ ਹੋਇਆ, ਕੋਈ ਗੱਲ।
ਦੇਖਿਆ ਉਹਨੇ ਮੈਨੂੰ ਇੱਕ ਵਾਰੀ ਵੀ ਨਹੀਂ ਪੁੱਛਿਆ ਹਾਲ ਚਾਲ ਚੰਗੀ ਤਰ੍ਹਾਂ।
ਤੇ ਪੁੱਤਰ ਪੁੱਛਿਆ ਤੇ ਆ, ਐਵੇਂ ਇਹੋ ਜਿਹੀਆਂ ਗੱਲਾਂ ਦੇ ਵਹਿਮ ਨਾ ਪਾਲਿਆ ਕਰ।
ਕਦੋਂ ਪੁੱਛਿਆ ਆ? ਹਾਂ
ਕੋਈ ਗੱਲ ਨਹੀਂ, ਸਬਜ਼ੀ ਛੋਟੀ ਬਾਰੇ ਨਾ ਤੂੰ ਕੁਝ ਕਹਿ, ਕੋਈ ਗੱਲ ਨਹੀਂ। ਉਹਨਾਂ ਦਰਾਣੀ ਜਠਾਣੀ ਦਾ ਬੜਾ ਆਪਸ ਦੇ ਵਿੱਚ ਪਿਆਰ ਹੀ, ਬਹੁਤ ਪਿਆਰ ਹੀ ਉਹਨਾਂ ਦਾ ਆਪਸ ਵਿੱਚ।
ਹੂੰ, ਪਿਆਰ ਆ ਇੱਥੇ।
ਤੂੰ ਉਹਨਾਂ ਨੂੰ ਦੱਸ, ਬੜੀਆਂ ਚੰਗੀਆਂ, ਤੂੰ ਉਹਨਾਂ ਨੂੰ ਦੱਸ ਕੀ ਖਾਣਾ ਈ, ਵੇਖੀ ਬਣਾ ਕੇ ਦਿੰਦੇਗਾ ਤੈਨੂੰ।
ਕੋਈ ਗੱਲ ਨਹੀਂ, ਮੈਂ ਦੱਸ ਦੂੰਗੀ ਜੋ ਮੈਨੂੰ ਚੰਗਾ ਲੱਗੂਗਾ ਆਪੇ ਮੰਮਾ ਨਾਲ।
ਚੱਲ ਠੀਕ ਹੈ, ਦੱਸਦੀ ਤੂੰ ਦੱਸਦੀ।
ਹਾਂਜੀ।
ਚੱਲ ਆ ਅੰਦਰ ਚਲੀਏ, ਬਈਏ ਜਾ ਕੇ।
ਅੱਛਾ, ਆਪਣੇ ਘਰ ਬਣਦੀ ਨਹੀਂ ਕਿਸੇ ਨਾਲ ਤੇ ਇੱਥੇ ਆਣ ਕੇ ਹੁਣ ਸਾਡੇ ਦੋਵਾਂ ਦੇ ਖਿਲਾਫ ਮੰਮੀ ਨੂੰ ਪੰਪ ਦੇਣ ਡਈ ਆ। ਹੱਦ ਹੀ ਹੋਈ ਪਈ ਇਹਦੇ ਵਾਲੀ, ਇਹ ਨਾ ਸੁਧਰ ਸਕੀ।
ਦੀਦੀ, ਇੱਕ ਮਿੰਟ ਆਇਓ, ਗੱਲ ਸੁਣਿਓ।
ਹਾਂਜੀ।
ਹਾਂ ਮਨਦੀਪ ਦੀਦੀ, ਪਤਾ ਕੀ ਹੋਇਆ, ਜਦੋਂ ਤੁਸੀਂ ਮੰਮੀ ਨੂੰ ਕਹਿੰਦੇ ਨਾ ਮੈਂ ਸਬਜ਼ੀ ਲਿਆ ਕੇ ਦੇਣੀ ਤੁਹਾਨੂੰ ਕੱਟਣ ਵਾਸਤੇ, ਤੇ ਮੰਮੀ ਨੂੰ ਬਲਜਿੰਦਰ ਕਹਿੰਦੀ ਸੀ ਕਿ ਤੁਸੀਂ ਕਾਹਦੇ ਲਈ ਸਬਜ਼ੀ ਸੁਬਜੀ ਕੱਟਦੇ ਹੋ, ਤੁਸੀਂ ਕਾਹਦੇ ਲਈ ਕੰਮ ਕਰਦੇ ਹੋ, ਆ ਦੋ ਜਣੀਆਂ ਹੈਗੀਆਂ ਨਾ ਕੰਮ ਕਰਨ ਨੂੰ, ਤੁਸੀਂ ਐਵੇਂ ਇਹਨਾਂ ਨਾਲ ਹੈਲਪ ਕਰਾਉਂਦੇ ਜੇ ਇੰਨੀ।
ਅੱਛਾ।
ਤੇ ਉਹਨਾਂ ਨੂੰ ਬੜੀ ਚੁੱਕਣਾ ਦੇਂਦੀ ਸੀ ਮੰਮੀ ਨੂੰ।
ਅੱਛਾ।
ਚਲੋ ਦੁਖੀ ਹੋ ਕੇ ਆਈ ਆ ਘਰੋਂ, ਇਹ ਗੱਲ ਮੈਂ ਮੰਨਦੀ ਆ ਵੀ ਤੂੰ ਘਰੋਂ ਲੜ ਕੇ ਆਈ ਆ ਜਾਂ ਤੇਰੀ ਕੋਈ ਗੱਲ ਹੋਈ ਆ ਹਨਾ, ਤੇ ਤੂੰ ਆਪਣੇ ਘਰ ਦਾ ਮਸਲਾ ਹੁਣ ਵੇਖ ਤੂੰ ਕੀ ਕਰਨਾ ਕੀ ਨਹੀਂ ਆ, ਤੇਰਾ ਘਰ ਤੂੰ 100 ਵਾਰੀ ਆ, ਪਰ ਆਹ ਗੱਲਾਂ ਮੈਨੂੰ ਨਹੀਂ ਚੰਗੀਆਂ ਲੱਗਦੀਆਂ ਕਿ ਐਵੇਂ ਅਗਲੇ ਦੇ ਘਰ ਆਣ ਕੇ ਪਵਾੜਾ ਪਾ ਦੋ।
ਪਰ ਮੰਮੀ ਨਹੀਂ ਲੱਗਦੀ ਕਿਸੇ ਦੇ ਪਿੱਛੇ ਲੱਗਦੀ।
ਉਹ ਤੇ ਦੀਦੀ ਮੈਂ ਚਲੋ ਮੈਂ ਮੰਮੀ ਸਮਝਦਾਰ ਹੈਗੇ ਆ, ਮੈਨੂੰ ਇੰਨਾ ਪਤਾ ਵਾ ਮੰਮੀ ਸਾਡੇ ਕਿਸੇ ਦੇ ਪਿੱਛੇ ਲੱਗਣ ਵਾਲੇ ਨਹੀਂ ਹੈਗੇ, ਪਰ ਉਹ ਤੇ ਆਪਣਾ ਕੰਮ ਕਰਨ ਦੇ ਹੀ ਆ ਨਾ, ਇਹ ਚੀਜ਼ ਨਹੀਂ ਮੈਨੂੰ ਪਸੰਦ।
ਹਾਂ। ਨਹੀਂ ਹੈਗੇ ਮੰਮੀ। ਬਲਜਿੰਦਰ ਦਾ ਸੁਭਾਅ ਹੀ ਐਵੇਂ ਦਾ ਵਾ।
ਦੀਦੀ ਸੁਭਾਅ ਤੇ ਚਲੋ ਹੋਊਗਾ, ਪਰ ਮੈਨੂੰ ਨਹੀਂ ਚੰਗੀ ਲੱਗੀ ਆਹ ਗੱਲ।
ਚਲੋ ਤੁਸੀਂ ਉੱਠੋ, ਆਪਾਂ ਰੋਟੀ ਬਣਾਈਏ, ਉੱਠੋ ਤੁਸੀਂ। ਉਹਨਾਂ ਦਾ ਸੁਭਾਅ ਹੀ ਐਵੇਂ ਦਾ।
ਮੈਂ ਤੇ ਟੈਨਸ਼ਨ 'ਚ ਪੈ ਜਾਂਦੀ ਆ ਦੀਦੀ ਏਦਾਂ।
ਤੂੰ ਮੇਰੇ ਕਹਿਣ ਤੇ ਕਰ ਇੱਕ ਵਾਰੀ ਮੁੰਡੇ ਨੂੰ ਫੋਨ।
ਉਹ ਮੰਮੀ, ਮੈਂ ਨਹੀਂ ਜੇ ਫੋਨ ਕਰਨਾ ਕਿਸੇ ਨੂੰ, ਜੋ ਮਰਜ਼ੀ ਹੋ ਜੇ, ਟਸ ਤੋਂ ਮਸ ਮੈਂ ਨਹੀਂ ਜੇ ਹੋਣਾ।
ਕਿਉਂ?
ਹਾਂ।
ਨਹੀਂ ਬਹੂ, ਨੋ ਇਸ ਤਰ੍ਹਾਂ ਨਹੀਂ ਹੁੰਦਾ। ਮੇਰੀ ਗੱਲ ਸੁਣ ਮੇਰੀ ਤੇ, ਤੂੰ ਸਿਆਣੀ ਕੁੜੀ ਆ, ਤੂੰ ਫੋਨ ਕਰ ਇੱਕ ਵਾਰੀ।
ਨਹੀਂ ਮੰਮੀ, ਮੈਂ ਹੁਣ ਨਹੀਂ, ਸਾਰੀ ਉਮਰ ਮੈਂ ਥੱਲੇ ਲੱਗ ਕੇ ਰਹਿਣਾ ਉਹਨਾਂ ਦੇ? ਹੈ?
ਇਹ ਚ ਆਪਣੇ ਘਰ ਥੱਲੇ ਲੱਗਣ ਵਾਲੀ ਕਿਹੜੀ ਗੱਲ ਹੁੰਦੀ ਆ?
ਨਹੀਂ ਮੰਮੀ, ਮੈਂ ਬਹੁਤ ਉਹਨਾਂ ਤੇ ਸਹਿਣ ਕਰ ਚੁੱਕੀ ਆ। ਹਰ ਚੀਜ਼ ਵਿੱਚ ਐਡਜਸਟਮੈਂਟ ਮੈਂ ਕਰਨ ਦੀ ਕੋਸ਼ਿਸ਼ ਕੀਤੀ ਆ, ਪਰ ਉਹ ਮੈਨੂੰ ਨਹੀਂ ਸਮਝਣ ਦੀ ਕੋਸ਼ਿਸ਼ ਕੀਤੀ।
ਪਰ ਤੂੰ ਵੀ ਥੋੜਾ ਸੁਧਾਰਨਾ, ਤੂੰ ਵੀ ਆਪਣਾ ਆਪ ਸੁਧਾਰਨਾ ਥੋੜਾ, ਤੂੰ ਵੀ ਸੁਧਾਰ।
ਮੈਂ ਮੰਮੀ ਸੁਧਰੀ ਹੋਈ ਆ, ਤੁਹਾਨੂੰ ਹਮੇਸ਼ਾ ਮੇਰੇ ਵਿੱਚ ਹੀ ਪ੍ਰੋਬਲਮ ਨਜ਼ਰ ਆਉਂਦੀ ਹੈ ਮੰਮਾ।
ਮੇਰੀ ਗੱਲ ਸੁਣ, ਜੇ ਉਹ ਕੰਦਾ ਸੀ ਕਿ ਅੱਜ ਨਾ, ਮੇਰੀ ਗੱਲ ਸੁਣ, ਜੇ ਤੈਨੂੰ ਉਹ ਕਹਿੰਦਾ ਸੀ ਕਿ ਅੱਜ ਨਾ ਜਾ ਤੇ ਤੂੰ ਨਾ ਆਂਦੀ, ਕੀ ਪਤਾ ਹੋ ਸਕਦਾ ਕੱਲ ਤੈਨੂੰ ਲੈ ਆਂਦਾ।
ਮੈਂ ਤੁਹਾਡੀ ਕੁੜੀ ਆ। ਤੇ ਉਹਨੇ ਮੈਨੂੰ ਕਿਉਂ ਨਹੀਂ ਰੋਕਣ ਦੀ ਕੋਸ਼ਿਸ਼ ਕੀਤੀ? ਇੱਕ ਵਾਰੀ ਮੈਨੂੰ ਉਹਨੇ ਰੋਕਣ ਦੀ ਕੋਸ਼ਿਸ਼ ਕੀਤੀ, ਉਹ ਕਹਿੰਦਾ ਤੂੰ ਜਾ, ਫਿਰ ਇਸੇ ਗੱਲ ਤੋਂ ਬਹਿਸ ਹੋ ਗਈ।
ਨਹੀਂ ਨਹੀਂ, ਤੂੰ ਵੀ ਆਕੜ ਆਪਣੀ ਪੂਰੀ ਰੱਖਦੇ ਆ।
ਨਹੀਂ ਮੰਮੀ, ਮੈਂ ਨਹੀਂ ਜੇ ਉਸ ਘਰ 'ਚ ਐਡਜਸਟਮੈਂਟ ਕਰ ਸਕਦੀ। ਜੇ ਤੁਹਾਨੂੰ ਮੈਂ ਬੁਰੀ ਲੱਗਦੀ ਆ, ਤੁਸੀਂ ਮੈਨੂੰ ਕੱਢ ਦਿਓ ਬਾਹਰ।
ਚਲ ਠੀਕ ਹੈ, ਤੇਰੀ ਮਰਜ਼ੀ, ਮੇਰਾ ਤੇ ਪੁੱਤ ਸਮਝਾਣਾ, ਘਰ ਤੇਰਾ ਉਹੋ ਹੀ ਹੈ ਤੇ ਉਹੋ ਹੀ ਰਹਿਣਾ।
ਹਾਂ ਚਲੋ ਮੰਮਾ, ਮੈਨੂੰ ਆਰਾਮ ਕਰਨ ਦਿਓ। ਆ ਹਾਂ ਹਾਂ।
ਹਾਂ ਚਲ ਠੀਕ ਹੈ, ਕਰ ਮਾਣ ਕਰ ਫਿਰ ਕਰ, ਮੈਂ ਤੇ ਤੈਨੂੰ ਸਮਝਾ ਕੇ ਥੱਕ ਗਈ।
ਹੋਰ ਭਾਬੀ, ਕੀ ਕਰੀ ਜਾਂਦੇ ਪਏ ਹੋ?
ਆ ਜਾ ਬਲਜਿੰਦਰ। ਬਸ ਆ ਬੈੱਡ ਰੂਮ ਥੋੜਾ ਸੈਟਿੰਗ ਕਰਨ ਦੀ ਸੀ ਰੂਮ ਦੀ, ਬੈੱਡ ਸ਼ੀਟ ਵਗੈਰਾ ਵਿਛਾਉਣ ਡਈ ਸੀ।
ਅੱਛਾ, ਠੀਕ ਹੈ। ਹੋਰ ਆ ਚੱਦਰ ਮੈਨੂੰ ਤੁਹਾਡੀ ਮਿਕਸ ਜੀ ਲੱਗਦੀ ਹੈ, ਪਿਓਰ ਕਾਟਨ ਤੇ ਨਹੀਂ ਹੈ?
ਹਾਂ ਹਾਂ, ਮਿਕਸੀ ਕੱਪੜਾ ਵਾ, ਮੈਂ ਨਾ ਮਿਕਸੀ ਕੱਪੜਾ ਪਸੰਦ ਕਰਦੀ ਆ ਤੇ ਮੈਂ ਆਪ ਹੀ ਲੈ ਕੇ ਆਈ ਸੀ।
ਤੇ ਤੁਸੀਂ ਪਿਓਰ ਲਿਆਇਆ ਕਰੋ।
ਨਹੀਂ, ਪਿਓਰ ਮੈਨੂੰ ਪਸੰਦ ਨਹੀਂ ਆ, ਪਤਾ ਉਹਦੇ ਕਲਰ ਕੁਲਰ ਚੱਲ ਜਾਂਦੇ ਆ, ਇਹ ਵਧੀਆ ਰਹਿੰਦੀ ਆ। ਥੋੜਾ ਮਿਕਸ ਕੱਪੜਾ ਜਿਹੜਾ ਨਾ ਉਹਦਾ ਕਲਰ ਨਹੀਂ ਜਾਂਦਾ, ਮੈਂ ਆਪ ਹੀ ਵੇਖ ਕੇ ਲਿਆਉਣੀ ਆ।
ਨਹੀਂ, ਮੈਂ ਖੁਦ ਪਿਓਰ ਦੀਆਂ ਵਿਛਾਈ ਹੋਈਆਂ, ਕੋਈ ਕਲਰ ਨਹੀਂ ਜਾਂਦਾ ਜੇ ਉਹਨੂੰ ਸਹੀ ਤਰੀਕੇ ਨਾਲ ਧੋਵੋ ਤੇ। ਤੁਸੀਂ ਮੈਨੂੰ ਲੱਗਦਾ ਫਿਰ ਚੰਗੀ ਤਰ੍ਹਾਂ ਵਾਸ਼ਿੰਗ ਵੀ ਨਹੀਂ ਕਰਦੇ ਹੋਣੇ ਫਿਰ।
ਨਹੀਂ ਨਹੀਂ, ਬੜਾ ਵਧੀਆ ਵਾਸ਼ ਕਰੀਦਾ, ਵਾਸ਼ਿੰਗ ਚੰਗੀ ਤਰ੍ਹਾਂ ਕਿਉਂ ਨਹੀਂ ਕਰੀਦੀ?
ਚਲੋ ਠੀਕ ਹੈ ਜੀ। ਹੋਰ?
ਮਸ਼ੀਨ 'ਚ ਤੇ ਪਾਈ ਦੀਆਂ ਹੀ ਨਹੀਂ, ਵੈਸੇ ਵਾਸ਼ ਕਰੀਦੀਆਂ। ਮੈਂ ਤੇ ਕਿਸੇ ਵੇਲੇ ਸ਼ੈਂਪੂ 'ਚ ਹੀ ਵਾਸ਼ ਕਰ ਲੈਂਦੀ ਬੈੱਡ ਸ਼ੀਟ।
ਪਰ ਉਹ ਤਰੀਕਾ ਹੁੰਦਾ ਨਾ ਹਰ ਕਿਸੇ ਦੇ ਆਪਣੇ ਆਪਣੇ ਧੋਣ ਦਾ। ਹੁਣ ਮੇਰੀਆਂ ਸ਼ੀਟਾਂ ਤੇ ਕਦੀ ਵੀ ਨਹੀਂ ਕਲਰ ਜਾਂਦੇ, ਮੈਂ ਤੇ ਪਤਾ ਨਹੀਂ ਕਿੰਨੀ ਵਾਰੀ ਧੋ ਪਾ ਲਏ ਨੇ ਇੱਕ ਬੈੱਡ ਸ਼ੀਟ ਨੂੰ। ਚਲੋ ਆਪਣੇ ਆਪਣੇ ਕੰਮ ਕਰਨ ਦਾ ਤਰੀਕਾ ਹੁੰਦਾ, ਕੋਈ ਸਹੀ ਤਰੀਕੇ ਨਾਲ ਕਰਦਾ ਆ, ਕੋਈ ਗਲੋਂ ਗਲਾਵਾ ਲਾਉਂਦਾ ਆ ਫਿਰ। ਚਲੋ ਠੀਕ ਹੈ। ਹੋਰ ਸੁਣਾਓ?
ਬਸ ਵਧੀਆ, ਠੀਕ ਆ। ਆਇਆ ਨਹੀਂ ਕੋਈ ਫੋਨ ਫੋਨ ਤੁਹਾਡੇ ਘਰ ਤੋਂ?
ਨਹੀਂ, ਕੋਈ ਫੋਨ ਨਹੀਂ ਆਇਆ।
ਕੇਬਲ ਵੀ ਨਹੀਂ ਆ ਰਹੀ ਅੱਜ, ਟੀਵੀ ਚਲਾ ਲੈਂਦੀ ਮੈਂ।
ਹੈ ਕੇਬਲ?
ਹਾਂ, ਕੇਬਲ ਸਾਡੇ ਟੀਵੀ ਦੀ ਅੱਜ ਆ ਹੀ ਨਹੀਂ ਰਹੀ, ਮਾਰਨਿੰਗ ਤੋਂ ਹੀ ਬੰਦ ਹੈਗੀ ਆ।
ਤੇ ਕੇਬਲ ਤੇ ਥੱਲੇ ਵਾਲੇ ਟੀਵੀ ਤੇ ਵੀ ਲੱਗੀ ਹੋਈ ਆ।
ਹਾਂ, ਨੀਚੇ ਵੀ ਲਵਾਈ ਹੋਈ ਆ, ਉੱਪਰ ਵੀ ਲੱਗੀ ਹੋਈ ਆ ਸਾਡੇ ਵੀ।
ਕਮਾਲ ਦੀ ਗੱਲ ਹੈ। ਦੱਸੋ, ਇਹਦੇ ਵਿੱਚ ਦੁਬਾਰਾ ਤੋਂ ਖਰਚਾ ਕਰਨ ਦੀ ਕੀ ਜ਼ਰੂਰਤ ਸੀ ਫਿਰ ਇੱਥੇ?
ਲਓ, ਪਾਪਾ ਹੁਣਾਂ ਨੇ ਲਵਾਈ ਆ, ਸ਼ੁਰੂ ਤੋਂ ਲੱਗੀ ਹੋਈ ਕੇਬਲ ਥੱਲੇ ਵੀ ਉੱਪਰ ਵੀ।
ਨਹੀਂ, ਪਾਪਾ ਹੋਣਾ ਨੇ ਲਵਾਈ ਹੈ ਤੇ ਤੁਸੀਂ ਸਾਰੀ ਫੈਮਿਲੀ ਥੱਲੇ ਬਹਿ ਕੇ ਟੀਵੀ ਦੇਖੋ। ਇਹ ਦੁਬਾਰਾ ਤੋਂ ਖਰਚਾ ਕਰਨ ਦੀ ਕੀ ਜ਼ਰੂਰਤ ਹੈ ਨਾ? ਇਹ ਤੇ ਫਾਲਤੂ ਖਰਚਾ ਹੀ ਹੋਇਆ, ਨਾਲੇ ਸਾਰਾ ਕੁਝ ਤੇ ਅੱਜ ਕੱਲ੍ਹ ਮੋਬਾਈਲ ਦੇ ਵਿੱਚ ਆ ਜਾਂਦਾ ਹੈ।
ਬਲਜਿੰਦਰ, ਆਪੇ ਮੰਮੀ ਪਾਪਾ ਦੇਖ ਲੈਣਗੇ ਕਿ ਕੀ ਫਾਲਤੂ ਖਰਚਾ ਵਾ ਤੇ ਕੀ ਦੂਜਾ ਖਰਚਾ ਵਾ, ਉਹ ਆਪੇ ਦੇਖ ਲੈਣਗੇ। ਤੁਸੀਂ ਨਾ ਹੀ ਇੰਟਰਫੇਅਰ ਕਰੋ ਤੇ ਚੰਗਾ ਵਾ।
ਕਮਾਲ ਦੀ ਗੱਲ ਹੈ, ਕਮਾਲ ਦੀ ਗੱਲ ਹੈ। ਤੁਹਾਡੇ ਬੋਲਣ ਦਾ ਸਟਾਈਲ ਦੇਖੋ ਜਰਾ ਭਾਬੀ, ਚੈੱਕ ਕਰੋ ਆਪਣੇ ਬੋਲਣ ਦਾ ਸਟਾਈਲ। ਇਸ ਤਰ੍ਹਾਂ ਬੋਲੀਦਾ? ਮੈਂ ਤਾਂ ਤੁਹਾਨੂੰ ਤਾਂ ਤੁਹਾਡੇ ਖਰਚੇ ਵਾਸਤੇ ਕਹਿ ਰਹੀ ਹਾਂ ਕਿ ਤੁਸੀਂ ਆਪਣੇ ਖਰਚਿਆਂ ਵਿੱਚ ਘੱਟ ਕਰੋ, ਤੇ ਜੇ ਥੱਲੇ ਲੱਗੀ ਹੋਈ ਹੈ ਕੇਬਲ ਤੇ ਦੁਬਾਰਾ ਤੋਂ ਖਰਚਾ ਕਰਨ ਦੀ ਕੀ ਜ਼ਰੂਰਤ ਹੈ ਉੱਪਰ? ਤੁਸੀਂ ਤਾਂ ਉਲਟਾ ਮੈਨੂੰ ਹੀ ਬੋਲੀ ਜਾਂਦੇ, ਉਲਟਾ ਚੋਰ ਕੋਤਵਾਲ ਕੋ ਡਾਂਟੇ। ਹਾਂ ਠੀਕ ਹੈ, ਮੰਨਣੀ ਹੈ ਤੇ ਮੰਨੋ, ਮੈਂ ਜਾ ਰਹੀ ਹਾਂ। ਨਾਲੇ ਸਮਝਾਓ ਤੇ ਨਾਲੇ ਗੱਲਾਂ ਸੁਣਾਓ।
ਹੱਦ ਆ ਯਾਰ, ਇਹ ਤੇ 4 ਦਿਨ ਹੋਰ ਰਹੀ ਤੇ ਇਹਨੇ ਤੇ ਜੀਣਾ ਹਰਾਮ ਕਰ ਦੇਣਾ ਸਾਡਾ। ਕਦੀ ਬੈੱਡ ਸ਼ੀਟ ਨਹੀਂ ਸਹੀ, ਕਦੀ ਕੇਬਲ ਥੱਲੇ ਕਿਉਂ ਲਵਾਈ, ਕੇਬਲ ਉੱਤੇ ਕਿਉਂ ਲਵਾਈ, ਕਦੀ ਖਰਚਾ ਜ਼ਿਆਦਾ ਕਰਦੀਆਂ। ਹੱਦ ਹੁੰਦੀ ਕਿਸੇ ਚੀਜ਼ ਦੀ। ਆਪਾਂ ਆਪੇ ਦੇਖ ਲਾਂਗੇ ਆਪਣੇ ਘਰ 'ਚ ਆਪਾਂ ਕਿੱਦਾਂ ਐਡਜਸਟ ਕਰਨਾ, ਕਿੱਦਾਂ ਨਹੀਂ। ਅੱਜ ਤੱਕ ਮੰਮੀ ਪਾਪਾ ਨੇ ਸਾਨੂੰ ਇੱਕ ਗੱਲ ਨਹੀਂ ਇਦਾਂ ਦੀ ਕਹੀ ਹੈਗੀ ਕਿ ਕੇਬਲ ਥੱਲੇ ਵੀ ਚੱਲਣ ਡਈ ਆ, ਉੱਪਰ ਵੀ ਆ, ਜਾੜਾ ਕਰਦੀਆਂ ਇੱਦਾਂ ਉੱਦਾਂ। ਇਹ ਕੌਣ ਹੁੰਦੀ ਸਾਨੂੰ ਕਹਿਣ ਵਾਲੀ ਸਾਡੇ ਘਰ ਚ ਆਣ ਕੇ? ਤੂੰ ਰਹਿਣਾ 4 ਦਿਨ ਬੰਦਿਆਂ ਵਾਂਗੂ ਰਹਿ, ਨਹੀਂ ਤੇ ਆਪਣੇ ਘਰ ਜਾ। ਉੱਥੇ ਤੇ ਪਵਾੜੇ ਪਾ ਕੇ ਆਈ ਆ, ਨਾਲ ਹੁਣ ਇੱਥੇ ਪਾਉਣੇ ਸ਼ੁਰੂ ਕਰਤੇ। ਮੈਂ ਕਰਦੀ ਆ ਉਹਨਾਂ ਨੂੰ ਫੋਨ ਕਿ ਤੁਹਾਡੀ ਸਿਸਟਰ ਆਈ ਆ ਇੱਥੇ ਤੇ ਇਹਨੂੰ ਕਿਸੇ ਤਰ੍ਹਾਂ ਕਰਕੇ ਤੈਨੂੰ ਘਰ ਭੇਜੋ, ਇਹਨੇ ਤੇ ਸਾਡੇ ਘਰੇ ਜੱਬ ਪਾ ਕੇ ਰੱਖ ਦੇਣਾ ਹੋਰ 2 ਦਿਨ ਰਹੀ ਤੇ। ਹੈਲੋ, ਮੇਰੀ ਗੱਲ ਸੁਣਿਓ 2 ਮਿੰਟ ਪਹਿਲੇ। ਮੈਂ ਕਹਿਣਾ ਸੀ ਵੀ ਬਲਜਿੰਦਰ ਆਈ ਆ ਘਰ ਤੇ ਪਤਾ ਨਹੀਂ ਨਾਰਾਜ਼ ਹੋ ਕੇ ਆਈ ਆ ਉੱਥੋਂ ਘਰੋਂ ਆਪਣੇ। ਤੇ ਚਲੋ ਉਹ ਤੇ ਰਵੇ, ਕੋਈ ਗੱਲ ਨਹੀਂ, ਤੇ ਇੱਥੇ ਐਵੇਂ ਪੰਗੇ ਪਾਈ ਜਾਂਦੀ, ਕਦੀ ਮੇਰੇ ਕਿਸੇ ਕੰਮ 'ਚ ਨੁਕਸ ਕੱਢ ਦਿੰਦੀ ਆ, ਕਦੀ ਮੰਮੀ ਨੂੰ ਪੁੱਠੀਆਂ ਮੱਤਾਂ ਦੇ ਦਿੰਦੀ ਆ। ਤੁਸੀਂ ਕੱਲ੍ਹ ਹੀ ਹੈਲਪ ਕਰਾਉਂਦੇ ਜੇ, ਤੁਸੀਂ ਕੱਲ੍ਹ ਹੀ ਸਬਜ਼ੀ ਕਟਾਉਂਦੇ ਜੇ ਉਹਨਾਂ ਨਾਲ, ਦੋਵੇਂ ਜਣੀਆਂ ਆਪੇ ਕਰ ਲੈਣਗੀਆਂ ਕੰਮ, ਆ ਵਾ ਉਹ ਵਾ। ਬੰਦਾ ਚਲੋ ਆਪਣੇ ਘਰੋਂ ਪਰੇਸ਼ਾਨ ਆ, ਰਵੇ ਜੀ ਸਦਕੇ ਰਵੇ, ਇਹਦਾ ਘਰ ਆ, ਮੈਂ ਨਹੀਂ ਕਹਿੰਦੀ ਇਹ ਨਾ ਰਵੇ, ਪਰ ਇੱਥੇ ਇੰਟਰਫੇਅਰ ਮੈਨੂੰ ਨਹੀਂ ਪਸੰਦ ਹੈਗੀ। ਤੁਹਾਨੂੰ ਕੀ ਪਤਾ, ਜਾਣ ਜਾਣ ਕੇ ਨੁਕਸ ਕੱਢੀ ਜਾਂਦੀ ਚੀਜ਼ਾਂ 'ਚ। ਤੇ ਜੇ ਹੋਰ 2 ਦਿਨ ਰਹੀ ਨਾ ਤੇ ਚੰਗਾ ਕਲੇਸ਼ ਘਰ 'ਚ ਪੈ ਜਾਣਾ ਆਪਣੇ। ਇਹ ਮੰਮੀ ਨੂੰ ਸਮਝਾਓ ਥੋੜਾ ਜਿਹਾ ਤੁਸੀਂ ਕਿ ਆਪਣੇ ਘਰ ਜਾਵੇ।
ਹਾਂ, ਸਮਝਾਓ ਸਮਝਾਓ। ਠੀਕ ਹੈ, ਠੀਕ। ਨਹੀਂ ਨਹੀਂ, ਮੈਂ ਨਹੀਂ ਕੁਛ ਬੋਲਦੀ ਉਹਨੂੰ। ਠੀਕ ਹੈ।
ਸ਼ਮੀ ਭਾਬੀ।
ਹਾਂਜੀ।
ਮੈਂ ਨਾ ਮਾਰਕੀਟ ਜਾਣਾ ਸੀ ਸ਼ਾਪਿੰਗ ਵਾਸਤੇ, ਤੇ ਚੱਲੋਗੇ ਮੇਰੇ ਨਾਲ?
ਮੇਰਾ ਤੇ ਮਨ ਨਹੀਂ ਜੇ ਕਰਨ ਦਿਆ ਜਾਣ ਨੂੰ।
ਓਹੋ ਭਾਬੀ, ਚੱਲਦੇ ਆ, ਕੁਛ ਨਹੀਂ ਹੁੰਦਾ, ਮਨ ਆਪਣੇ ਆਪ ਹੀ ਕਰਨਾ ਸ਼ੁਰੂ ਕਰ ਦਿੰਦਾ ਹੁੰਦਾ। ਜਾਓ ਤੁਸੀਂ ਜਾ ਕੇ ਚੇਂਜ ਕਰ ਲਓ ਕੱਪੜੇ, ਜਾਓ।
ਇੱਦਾਂ ਹੀ ਚੱਲ ਜੰਨੇ ਆ, ਬਾਜ਼ਾਰ ਹੀ ਜਾਣਾ ਵਾ।
ਹਾਏ ਹਾਏ, ਆਹ ਕੱਪੜੇ ਆ ਬਾਹਰ ਪਾਉਣ ਵਾਸਤੇ, ਇਹ ਤੇ ਘਰ ਵਾਸਤੇ ਵੀ ਨਹੀਂ ਮੈਨੂੰ ਚੰਗੇ ਲੱਗਦੇ, ਤੁਸੀਂ ਬਾਹਰ ਕਿਵੇਂ ਪਾ ਕੇ ਚੱਲ ਜਾਣੇ ਆ? ਕੋਈ ਨਹੀਂ, ਕੋਈ ਨਹੀਂ, ਚੇਂਜ ਕਰਕੇ ਆਓ, ਜਾਓ।
ਚੱਲ ਮੈਂ ਬਦਲ ਆਉਂਦੀ ਫਿਰ।
ਹਾਂ, ਕੋਈ ਨਹੀਂ, ਚੇਂਜ ਕਰਕੇ ਆਓ ਤੁਸੀਂ। ਭਾਬੀ, ਕੀ ਕਰੀ ਜਾਂਦੇ ਪਏ ਹੋ?
ਸਬਜ਼ੀ ਡਈ ਬਣਾਉਣ।
ਹੋਰ ਬਣ ਗਈ ਸਬਜ਼ੀ?
ਹਾਂਜੀ ਹਾਂਜੀ।
ਅੱਛਾ, ਮੇਰੀ ਗੱਲ ਸੁਣੋ, ਮੈਂ ਚੱਲੀ ਸੀ ਸ਼ਾਪਿੰਗ ਵਾਸਤੇ।
ਹਾਂਜੀ। ਮੈਨੂੰ ਵੀ ਲੈ ਜਾਓ ਫਿਰ।
ਤੈਨੂੰ ਕਿਵੇਂ ਲੈ ਜਾਵਾਂ ਮੈਂ? ਤੇ ਉਹ ਤੇ ਸ਼ੰਮੀ ਭਾਬੀ ਮੈਨੂੰ ਜ਼ੋਰ ਲਾਈ ਜਾਂਦੇ ਪਏ ਆ ਵੀ ਮੈਂ ਜਾਣਾ, ਮੈਂ ਜਾਣਾ ਹੈ।
ਅੱਛਾ, ਚਲੋ ਫਿਰ ਉਹਨੂੰ ਲੈ ਜਾਓ।
ਹਾਂਜੀ। ਆਹੋ, ਅਸੀਂ ਦੋਨੋਂ ਹੋ ਆਉਂਦੇ ਆ ਫਿਰ।
ਲੈ ਜਾਓ, ਠੀਕ ਆ, ਲੈ ਜਾਓ ਲੈ ਜਾਓ।
ਆਹੋ, ਠੀਕ ਹੈ, ਚਲ ਠੀਕ ਹੈ, Okay bye.
ਮੈਨੂੰ ਪਤਾ ਵੀ ਸੀ ਵੀ ਅਸੀਂ ਬਾਜ਼ਾਰ ਜਾਣਾ, ਮੈਂ ਸਮਾਨ ਲੈਣ, ਫਟਾਫਟ ਆਪ ਚੱਲ ਗਈ ਆ।
ਦੀਦੀ, ਹੋ ਗਿਆ ਸਾਰਾ ਕੰਮ ਕਿ ਆਟਾ ਉਟਾ ਗੁੰਨਣ ਵਾਲਾ ਮੈਂ ਗੁੰਨਦਾ? ਬਾਜ਼ਾਰ ਚਲ ਗਈ ਸੀ ਨਾ ਉਹਨਾਂ ਨਾਲ।
ਸਾਰਾ ਹੋ ਗਿਆ। ਹਾਂ, ਸਾਰਾ ਹੋ ਗਿਆ, ਤੈਨੂੰ ਪਤਾ ਨਹੀਂ ਮੈਂ ਵੀ ਜਾਣਾ ਵਾ।
ਦੀਦੀ, ਉਹਨਾਂ ਨੇ ਕਿਹਾ ਹੀ ਮੈਨੂੰ ਹੀ ਕਿ ਆ ਮੇਰੇ ਨਾਲ ਚੱਲ, ਤੇ ਮੈਨੂੰ ਫਿਰ ਜਾਣਾ ਪਿਆ, ਮੈਂ ਤੇ ਆਪ ਨਹੀਂ ਸੀ ਜਾਣਾ ਉਦਾਂ।
ਮੇਰਾ ਸਾਰਾ ਸਮਾਨ ਲਿਆਉਣ ਵਾਲਾ ਹੈ, ਤੈਨੂੰ ਪਤਾ ਵੀ ਹੈ।
ਤੇ ਦੀਦੀ, ਉਹਨਾਂ ਨੇ ਕਿਹਾ ਹੀ ਮੈਨੂੰ ਹੀ ਕਿ ਚੱਲ ਮੇਰੇ ਨਾਲ।
ਬਲਜਿੰਦਰ ਦੀ ਤੇ ਕਹਿਣ ਦੀ ਸਿੰਮੀ ਨੇ ਕਿਹਾ ਵਾ।
ਹਾਏ ਰੱਬਾ, ਬਲਜਿੰਦਰ ਦੀਦੀ ਕਿੰਨਾ ਝੂਠ ਬੋਲਦੀ ਹੈ ਯਾਰ, ਇਹ ਤੇ ਸਾਡੇ 'ਚ ਵੀ ਸਿਆਪਾ ਪਾਉਂਦੀ ਹੈ ਦੀਦੀ ਇਦਾਂ। ਦੀਦੀ, ਸਹੁੰ ਲੱਗੇ ਇਹਨੇ ਮੈਨੂੰ ਕਿਹਾ ਹੀ ਮੈਨੂੰ ਆ ਵੀ ਮੇਰੇ ਨਾਲ ਚੱਲ।
ਉਹ
ਦੀਦੀ, ਬਹੁਤ ਝੂਠ ਬੋਲਦੇ ਆ ਉਹ, ਇੱਥੇ ਸਾਡੇ 'ਚ ਵੀ ਸਿਆਪਾ ਪਾਉਣ ਡਏ ਆ। ਮੈਨੂੰ ਇਹਨਾਂ ਨੇ ਆਪ ਕਿਹਾ ਸੀ ਕਿ ਭਾਬੀ ਤਿਆਰ ਹੋ ਜਾ ਤੇ ਮੇਰੇ ਨਾਲ ਬਾਜ਼ਾਰ ਚੱਲ, ਤੇ ਮੈਨੂੰ ਫਿਰ ਜਾਣਾ ਪਿਆ। ਕਿੰਨੀ ਗਲਤ ਗੱਲ, ਤੁਹਾਨੂੰ ਝੂਠ ਬੋਲਿਆ ਇਹਨਾਂ ਨੇ।
ਮੈਨੂੰ ਇੰਨਾ ਨਹੀਂ ਪਤਾ ਤੂੰ ਕੀ ਕਰਦੀ ਫਿਰਦੀ ਤੇ ਬਲਜਿੰਦਰ ਕੀ ਕਰਦੀ ਫਿਰਦੀ ਆ।
ਚਲੋ ਮੈਂ ਮੰਮੀ ਨਾਲ ਕਰਦੀ ਗੱਲ। ਮੰਮੀ ਜੀ,
ਹੂੰ।
ਮੇਰੀ ਗੱਲ ਸੁਣੋ।
ਹਾਂ, ਸੁਣਾਓ ਬੇਟਾ।
ਅੱਜ ਮੇਰੀ ਮਨਦੀਪ ਦੀਦੀ ਨਾਲ ਵੀ ਬਹਿਸ ਹੋ ਗਈ ਆ।
ਕਿਉਂ? ਤੁਹਾਡੇ ਤੇ ਕਦੀ ਬਹਿਸ ਹੋਈ ਨਹੀਂ ਤੁਹਾਡੀ ਤੇਰੀ ਪੁੱਤ, ਕਿਉਂ ਬਹਿਸ ਹੋ ਗਈ ਉਹਦੇ ਨਾਲ?
ਉਹੀ ਤੇ ਮੈਂ ਤੁਹਾਨੂੰ ਦੱਸਣ ਡਈ ਆ ਵੀ ਕੰਮ ਬੜਾ ਖਰਾਬ ਹੋਣ ਡਿਆ ਜੇ।
ਹਾਂ।
ਬਲਜਿੰਦਰ ਦੀਦੀ ਨੇ ਮੈਨੂੰ, ਇੱਥੇ ਮੈਂ ਬੈਠੀ ਹੋਈ ਸੀ, ਮੈਨੂੰ ਕਹਿੰਦੇ ਤਿਆਰ ਹੋ ਜਾ, ਕੱਪੜੇ ਬਦਲ ਲਾ ਤੇ ਮੇਰੇ ਨਾਲ ਮਾਰਕੀਟ ਚੱਲ।
ਆਹੋ। ਹੂੰ। ਅੱਛਾ।
ਮੈਂ ਉਸੇ ਵੇਲੇ ਕੱਪੜੇ ਬਦਲ ਕੇ ਮਾਰਕੀਟ ਗਈ ਉਹਨਾਂ ਨਾਲ।
ਹਾਂ।
ਦੂਜੇ ਪਾਸੇ ਉਹ ਕਿਚਨ 'ਚ ਇਹਨਾਂ ਨੂੰ ਕਹਿ ਕੇ ਗਏ ਆ ਕਿ ਇਹ ਕਹਿੰਦੇ ਮੈਂ ਮਾਰਕੀਟ ਚੱਲੀ ਆ, ਇਹ ਕਹਿੰਦੇ ਮੈਂ ਸਮਾਨ ਲਿਆਉਣਾ ਸੀ ਤੇ ਮੈਂ ਜਾਣਾ ਸੀ ਮਾਰਕੀਟ, ਮੈਂ ਆਪਣਾ ਸਮਾਨ ਲੈਣ ਜਾਣਾ।
ਅੱਛਾ। ਅੱਛਾ, ਮਨਦੀਪ ਨੇ ਆਹੋ ਕਹਿਣ ਤੇ ਡਈ ਸੀ, ਮੈਂ ਕਿਹਾ ਕੱਲ ਕਹਿਣ ਡਈ ਸੀ ਕੋਈ ਸਮਾਨ ਲੈ ਕੇ ਆਉਣ ਵਾਲਾ ਉਹਦਾ।
ਮਨਦੀਪ ਦੀਦੀ ਕਹਿੰਦੇ ਆ। ਹਾਂ, ਤੇ ਉਹ ਕਹਿੰਦੇ ਮੈਂ ਜਾਣਾ ਵਾ ਤੇ ਸ਼ੰਮੀ ਚਾਹ ਰਸੋਈ ਦਾ ਕੰਮ ਕਰ ਲੈਂਦੀ ਆ।
ਅੱਛਾ। ਅੱਛਾ।
ਉਹ ਕਹਿੰਦੇ ਨਹੀਂ, ਸ਼ੰਮੀ ਕਹਿੰਦੀ ਆ ਮੈਂ ਹੀ ਤੇਰੇ ਨਾਲ ਜਾਣਾ ਵਾ। ਉਹਨਾਂ ਨੂੰ ਵੀ ਝੂਠ ਬੋਲਿਆ ਉੱਧਰ। ਹੁਣ ਮੈਂ ਆਈ ਆ ਤੇ ਮੈਂ ਉਹਨੂੰ ਕਹਿੰਦੀ ਮੈਂ ਕੋਈ ਕੰਮ ਕਰਾਵਾਂ ਕਿੱਦਾਂ, ਉਹ ਸਹੀ ਮੂੰਹ ਬੋਲਣ ਨਹੀਂ ਡਏ ਹੈਗੇ। ਕਹਿੰਦੇ ਮੈਂ ਜਾਣਾ ਸੀ, ਤੂੰ ਕਿਉਂ ਗਈ? ਸਾਡੇ 'ਚ ਵੀ ਪਾਤਾ ਨਾ ਪੰਗਾ।
ਨਹੀਂ ਨਹੀਂ, ਉਹ ਵੱਡੀ ਸਮਝਦਾਰ, ਕੋਈ ਨਹੀਂ, ਉਹਨੇ ਕਰ ਲੈਣਾ ਆਪਣੇ ਆਪ ਹੀ।
ਮੰਮੀ, ਇਹ ਚੀਜ਼ ਨੂੰ ਇੱਥੇ ਸੰਭਾਲ ਲਓ ਤੇ ਚੰਗੇ ਰਹੋਗੇ। ਸਾਡੇ ਘਰ 'ਚ ਵੀ ਕਲੇਸ਼ ਹੋਣ ਲੱਗ ਪਿਆ ਜੇ, ਤੇ ਅੱਗੋਂ ਤੁਸੀਂ ਚੰਗੀ ਤਰ੍ਹਾਂ ਸਿਆਣੇ ਜੇ, ਮੈਂ ਤੁਹਾਨੂੰ ਮੱਤਾਂ ਦਿੰਦੀ ਚੰਗੀ ਨਹੀਂ ਲੱਗਦੀ।
ਵੀ ਬਿਲਕੁਲ ਸਹੀ ਕਹਿੰਦੇ ਆ।
ਬਲਜਿੰਦਰ ਨੇ ਮੈਨੂੰ ਵੀ ਝੂਠ ਬੋਲਿਆ ਜੀ।
ਪਰ ਆਪਣੇ ਘਰ ਤੇ ਬਹੁ ਕਦੀ ਇਸ ਤਰ੍ਹਾਂ ਦੀ ਲੜਾਈ ਹੋਈ ਨਹੀਂ, ਪਤਾ ਨਹੀਂ ਕਿਉਂ ਇਹ ਜਦੋਂ ਦੀ ਕੁੜੀ ਆਈ ਆ ਕਿਉਂ ਇਸ ਤਰ੍ਹਾਂ ਕਰਨ ਡਈ ਆ। ਕੋਈ ਗੱਲ ਨਹੀਂ, ਮੈਂ ਕਰਦੀ ਉਹਦੇ ਨਾਲ ਗੱਲ।
ਵੇਖੋ ਮੰਮੀ, ਅਸੀਂ ਮਾੜਾ ਨਹੀਂ ਸਮਝਦੇ ਬਲਜਿੰਦਰ ਨੂੰ, ਤੁਹਾਨੂੰ ਪਤਾ ਅਸੀਂ ਕਦੀ ਮਾੜਾ ਨਹੀਂ ਸਮਝਦੇ।
ਆਹੋ ਧੀ ਆ, ਆਣਾ ਤੇ ਧੀ ਆ, ਉਹਨੇ ਆਣਾ ਤੇ ਇੱਥੇ ਹੀ ਆ, ਉਹਨੂੰ ਮੈਂ ਮਨਾ ਥੋੜਾ ਕਰ ਸਕਦੀ।
ਹਾਂ ਬਿਲਕੁਲ, ਉਹਦਾ ਘਰ ਆ, ਜਿੰਨੇ ਦਿਨ ਮਰਜ਼ੀ ਰਵੇ, ਆਪਾਂ ਹੁੰਦੇ ਕੌਣ ਆ ਕਹਿਣ ਵਾਲੇ? ਪਰ ਸਾਡੇ ਵਿੱਚ ਇੰਟਰਫੇਅਰ ਨਾ ਕਰੇ ਤੇ ਨਾ ਆ ਕੰਮ ਖਰਾਬ ਕਰੇ, ਸਾਡੇ 'ਚ ਸਿਆਪੇ ਨਾ ਪਾਵੇ, ਸਾਡਾ ਆਪਣਾ ਘਰ ਉੱਜੜ ਜੂਗਾ ਏਦਾਂ।
ਚਲੋ ਮੇਰੀ ਗੱਲ ਸੁਣੋ, ਮੈਂ ਉਹਨੂੰ ਬੁਲਾਨੀ ਆ, ਪਰ ਤੁਸੀਂ ਦੋਵਾਂ ਨੇ ਕੁਝ ਨਹੀਂ ਬੋਲਣਾ, ਠੀਕ ਹੈ?
ਠੀਕ ਹੈ।
ਮੁਸਕਾਨ, ਆਪਣੀ ਭੂਆ ਨੂੰ ਬੁਲਾ ਕੇ ਲੈ ਕੇ ਆ। ਹੂੰ।
ਜਾਂ ਮਤਲਬ ਤੁਸੀਂ ਆਵਾਜ਼ ਉਹਨਾਂ ਨੂੰ ਮਾਰੀ ਆ, ਪਰ ਸਾਡੇ ਸਾਹਮਣੇ ਨਾ ਗੱਲ ਕਰੋ, ਆਪਾਂ ਚੱਲ ਜਾਂਦੇ ਆ, ਫਿਰ ਗੱਲ ਕਰ ਲਿਓ।
ਉਹ ਕਿਉਂ ਪੁੱਤ? ਤੁਸੀਂ ਮੇਰੀਆਂ ਧੀਆਂ ਜੇ, ਤੁਹਾਡੇ ਤੋਂ ਮੈਂ ਕਾਹਦਾ ਕਿਸੇ ਗੱਲ ਦਾ ਓਹਲਾ ਰੱਖਣਾ? ਜਿਹੜੀ ਗੱਲ ਆ ਮੈਂ ਤੁਹਾਡੇ ਸਾਹਮਣੇ ਕਰਾਂਗੀ, ਨਹੀਂ ਤਾਂ ਉਹਦੇ ਢਿੱਡ 'ਚ ਵਹਿਮ ਹੋਊਗਾ, ਤੁਹਾਡੇ ਢਿੱਡ 'ਚ ਵਹਿਮ ਹੋਊਗਾ, ਉਹਦੇ ਢਿੱਡ 'ਚ ਵਹਿਮ ਹੋਊਗਾ, ਪਤਾ ਨਹੀਂ ਮੰਮੀ ਪਿੱਠ ਪਿੱਛੇ ਕਿਹੜੀਆਂ ਗੱਲਾਂ ਕਰਦੀਆਂ ਜੇ। ਠੀਕ ਹੈ, ਕੋਈ ਗੱਲ ਨਹੀਂ।
ਹਾਂਜੀ ਮੰਮੀ, ਕੀ ਗੱਲ ਹੋ ਗਈ ਹੈ?
ਆ ਜਾ ਬਾਊ, ਇੱਧਰ ਆ ਜਾ।
ਹਾਂ, ਪਰੇ ਹੋ, ਪਰੇ ਹੋ ਸ਼ਮੀ, ਸ਼ਮੀ ਪਰੇ ਹੋ ਮੇਰੇ ਤੇ, ਪਰੇ ਹੋ।
ਹਾਂਜੀ, ਕੀ ਗੱਲ ਹੋ ਗਈ?
ਦੇਖ ਬਲਜਿੰਦਰ, ਤੂੰ ਕੀ ਕਰਨ ਡਈ ਆ? ਤੂੰ ਪੜ੍ਹੀ ਲਿਖੀ ਸਿਆਣੀ ਕੁੜੀ, ਨੌਕਰੀ ਕਰਦੀ ਆ।
ਮੈਂ ਕੀ ਕਰਨ ਦੀ ਆ?
ਵੇਖਣ ਤਾਂ ਮੈਂ ਵੀ ਡਈ ਆ, ਸਾਡੇ ਘਰ 'ਚ ਦੋਵਾਂ ਭੈਣਾਂ 'ਚ ਆਪਸ 'ਚ ਦਰਾਣੀ ਜਠਾਣੀ 'ਚ ਕਦੀ ਲੜਾਈ ਨਹੀਂ ਸੀ ਹੋਈ। ਜਦੋਂ ਦੀ ਤੂੰ ਆਈ ਆ ਨਾ, ਤੂੰ ਉਦੋਂ ਦੀ ਕਦੀ ਕੋਈ ਨਾ ਕੋਈ ਕੋਈ ਨਾ ਕੋਈ ਦੋਵਾਂ ਨੂੰ ਗੱਲ ਕਹਿ ਛੱਡਦੀ ਆ, ਪਰ ਇਹ ਗੱਲ ਗਲਤ ਹੈਗੀ ਆ। ਤੇਰਾ ਘਰ ਆ, ਤੂੰ ਆ ਜਾ, ਕੋਈ ਗੱਲ ਨਹੀਂ। ਜੇ ਕਿਸੇ ਸੇਵਾ 'ਚ ਤੇਰੀ ਕੋਈ ਕਮੀ ਰੱਖਦੀ ਆ ਫਿਰ ਤੂੰ ਦੱਸ, ਪਰ ਇਸ ਤਰ੍ਹਾਂ ਤੇ ਨਾ ਨਾ ਕਰ। ਖੁਸ਼ੀ ਖੁਸ਼ੀ ਤੂੰ ਆ ਜਾ ਆਪਣੇ ਇੱਥੇ ਇਸ ਘਰ, ਪਰ ਦੋਵਾਂ ਦੇ ਵਿੱਚ ਇਸ ਤਰ੍ਹਾਂ ਇਹਦੀ ਗੱਲ ਉਹਦੀ, ਉਹਦੀ ਗੱਲ ਉਹਨੂੰ, ਇਹ ਗੱਲ ਨਾ ਕਰ।
ਮੰਮੀ, ਮੈਨੂੰ ਵੀ ਇਹ ਸਭ ਕੁਝ ਕਰਕੇ ਸਹੀ ਨਹੀਂ ਲੱਗਣ ਦਿਆ।
ਨਹੀਂ ਨਾ ਲੱਗਣ ਡਿਆ ਤੇ ਫਿਰ ਤੂੰ ਸਿਆਣੀ ਆ ਨਾ।
ਤੇ ਪਰ ਤੁਸੀਂ ਇੰਝ ਕਰੋ, ਮੈਂ ਉਹਨਾਂ ਨੂੰ ਕਿਹੜੇ ਮੂੰਹ ਦੇ ਨਾਲ ਫੋਨ ਕਰਾਂ, ਕਿਉਂਕਿ ਮੈਂ ਹੀ ਲੜ ਕੇ ਆਈ ਹਾਂ ਉਹਨਾਂ ਦੇ ਨਾਲ। ਤੁਸੀਂ ਤੁਸੀਂ ਗੱਲ ਕਰ ਦੋਗੇ?
ਕੋਈ ਗੱਲ ਨਹੀਂ, ਨਹੀਂ, ਮੈਂ ਗੱਲ ਨਹੀਂ ਕਰਨੀ, ਤੂੰ ਆਪਣੇ ਘਰ ਆਪੇ ਬੈਗ ਲੈ ਕੇ ਜਾ। ਉਹਨਾਂ ਨੂੰ ਕਿਹਾ ਮੈਂ ਮੰਮੀ ਘਰ ਵੈਸੇ ਛੁੱਟੀ ਕੱਟਣ ਗਈ ਸੀ, ਤੇ ਕੋਈ ਗੱਲ ਨਹੀਂ ਪੁੱਤ, ਜੇ ਦੋ ਸੁਣਾਏਗਾ ਵੀ ਨਾ ਤੇ ਗਲਤੀ ਤੇਰੀ ਵੀ ਆ, ਦੋ ਤੈਨੂੰ ਸੁਣਨੀਆਂ ਪੈਣੀਆਂ। ਕੋਈ ਗੱਲ ਨਹੀਂ, ਉਹਦੇ ਕੋਲ ਮਾਫੀ ਮੰਗ ਕੇ ਉਹਦੇ ਘਰ ਰਹਿ, ਠੀਕ ਹੈ? ਧੀਆਂ ਨੂੰ ਆਪਣਾ ਘਰ ਹੀ ਚੰਗਾ ਲੱਗਦਾ ਪੁੱਤ, ਜਦੋਂ ਮਾਂ ਪਿਓ ਧੀਆਂ ਵਿਆਹ ਦਿੰਦਾ ਨਾ, ਉਹਨੂੰ ਆਪਣਾ ਘਰ ਹੀ ਆ।
ਆਪਣਾ ਘਰ ਦੀਦੀ ਆਪਣਾ ਘਰ ਹੀ ਹੁੰਦਾ, ਜੋ
ਚਲੋ
ਹਾਂ।
ਮਰਜ਼ੀ ਜਿੰਨੇ ਦਿਨ ਮਰਜ਼ੀ ਵੀ ਕਿਤੇ ਰਹਿਓ।
ਚਲੋ, ਸੌਰੀ ਭਾਬੀ, ਸੌਰੀ ਵੱਡੇ ਭਾਬੀ।
ਨਹੀਂ, ਕੋਈ ਗੱਲ ਨਹੀਂ, ਸੋਰੀ ਮੰਗਣ ਵਾਲੀ ਕੋਈ ਗੱਲ ਹੀ ਨਹੀਂ ਆ ਬਾਊ।
ਹਾਂ, ਹਾਂਜੀ।
ਮੁਸਕਾਨ, ਲੈ ਭੂਆ ਦਾ
ਚਲੋ।
ਅਸੀਂ ਵੀ ਤੁਹਾਨੂੰ ਖੁਸ਼ ਵੇਖਣਾ ਚਾਹੁੰਦੇ ਹਾਂ ਆਪਣੇ ਘਰ।
ਬੈਗ ਲੈ ਕੇ ਆ।
ਹਾਂਜੀ, ਚਲੋ ਠੀਕ ਹੈ ਮੰਮਾ।
ਬਾਕੀ ਇਹ ਤੁਹਾਡਾ ਘਰ ਆ, ਤੁਸੀਂ ਜਦੋਂ ਮਰਜ਼ੀ ਆ
ਹਾਂ
ਹੂੰ, ਚਲੋ ਠੀਕ ਹੈ ਭਾਬੀ, ਚਲੋ ਠੀਕ ਹੈ ਮੰਮਾ, ਮੈਂ
ਸਕਦੇ ਜੇ।
ਹਾਂ ਹਾਂ, ਠੀਕ ਹੈ ਪੁੱਤ, ਕੱਲ ਨੂੰ ਵੇਖ ਤੇਰੀ ਨਨਾਣ ਵੀ ਆਵੇ ਤੇ ਤੇਰੀ ਨਨਾਣ ਵੀ ਆ ਕੇ ਤੈਨੂੰ ਮਾੜਾ ਚੰਗਾ ਕਵੇ ਤੇ ਤੈਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੋਊਗਾ, ਠੀਕ ਹੈ ਨਾ?
ਚੱਲਦੀ ਹਾਂ ਫਿਰ। ਹਾਂਜੀ। ਹੂੰ ਹੂੰ ਹੂੰ।
ਤੇ ਐਸ ਕਰਕੇ ਇਸ ਤਰ੍ਹਾਂ ਨਹੀਂ ਕਰਨਾ, ਪਿਆਰ ਬਣਾ ਕੇ ਰੱਖਣਾ, ਠੀਕ ਹੈ?
ਹਾਂਜੀ, ਠੀਕ ਹੈ, ਠੀਕ।
ਕੋਈ ਗੱਲ ਨਹੀਂ, ਬੰਦੇ ਕਹਿੰਦੇ ਹੀ ਹੁੰਦੇ ਗੱਲ, ਕੋਈ ਗੱਲ ਨਹੀਂ।
ਹੂੰ, ਚਲੋ ਠੀਕ ਹੈ ਮੰਮਾ, ਚਲੋ।
ਚਲ ਹਾਂ ਠੀਕ ਹੈ, ਚਲੋ ਚਲੋ, ਕੁੜੀ ਦੀ ਕੱਢੋ ਐਕਟਿਵਾ ਕੱਢੋ।
ਸਤਿ ਸ਼੍ਰੀ ਅਕਾਲ ਜੀ।
ਮੈਨੂੰ ਆਸ ਆ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਇਹ ਜੋ ਸਟੋਰੀ ਅੱਜ ਬਣਾਈ ਆ, ਇਹ ਨਨਾਣ ਤੇ ਆ ਕਿ ਜਿਹੜੀ ਥੋੜੀ ਜਿਹੀ ਗੱਲ ਤੋਂ ਰੁੱਸ ਕੇ ਤੇ ਆਪਣੇ ਪੇਕੇ ਘਰ ਆ ਜਾਂਦੀ ਆ ਤੇ ਉਹ ਆਣ ਕੇ ਤੇ ਆਪਣੀਆਂ ਭਾਬੀਆਂ ਦੇ ਵਿੱਚ ਛੋਟੀ ਛੋਟੀਆਂ ਗੱਲਾਂ ਤੋਂ ਡਿਸਟਰਬੈਂਸ ਪੈਦਾ ਕਰਦੀ ਆ, ਜੋ ਕਿ ਪਹਿਲੇ ਵਧੀਆ ਤਰ੍ਹਾਂ ਰਹਿਣ ਡੀਆਂ ਹੁੰਦੀਆਂ ਵਾ। ਤੇ ਇਹ ਗੱਲ ਬਹੁਤ ਮਾੜੀ ਆ।
ਔਰ ਜਿਵੇਂ ਦਿਖਾਇਆ ਗਿਆ ਹੈ ਇਸ ਸਟੋਰੀ ਦੇ ਵਿੱਚ ਕਿ ਇੱਕ ਨਨਾਣ ਦੀ ਕੀ ਬੇਵਕੂਫੀ ਹੈ, ਕੀ ਗਲਤੀ ਹੈ, ਜਿਸ ਤਰ੍ਹਾਂ ਕਿ ਉਹ ਛੋਟੀ ਜਿਹੀ ਗੱਲ ਹੁੰਦੀ ਹੈ ਔਰ ਉਹ ਆਪਣੇ ਪੇਕਿਆਂ ਦੇ ਘਰ ਆ ਜਾਂਦੀ ਹੈ ਔਰ ਉੱਥੇ ਆ ਕੇ ਉਹਨਾਂ ਦੇ ਘਰ ਦਾ ਜਿਹੜਾ ਆ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੀ ਹੈ। ਉਹਦੀ ਮਾਂ ਵੱਲੋਂ ਉਹਨੂੰ ਬਹੁਤ ਜ਼ਿਆਦਾ ਸਮਝਾਇਆ ਜਾਂਦਾ ਹੈ ਕਿ ਤੂੰ ਪੁੱਤ ਛੋਟੀ ਛੋਟੀ ਗੱਲ ਤੋਂ ਨਾ ਆਪਣੇ ਦਿਲ ਉੱਤੇ ਲਗਾ, ਪਰ ਫਿਰ ਵੀ ਉਹਨੂੰ ਸਮਝ ਨਹੀਂ ਆਉਂਦੀ ਔਰ ਬਾਰ-ਬਾਰ ਉਹ ਜਿਹੜੀ ਆ ਉਹ ਗਲਤੀ ਜਿਹੜੀ ਹੈ ਰਿਪੀਟ ਕਰੀ ਜਾਂਦੀ ਹੈ। ਉਹ ਸਿਰਫ ਆਪਣੀ ਗਲਤੀ ਹੀ ਨਹੀਂ ਸਮਝਦੀ, ਬਲਕਿ ਆਪਣੇ ਪੇਕੇ ਪਰਿਵਾਰ ਵਿੱਚ ਭਾਬੀਆਂ ਦੇ ਵਿੱਚ ਵੀ ਜਿਹੜੀ ਆ ਉਹ ਡਿਸਟਰਬੈਂਸ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਦੀ ਹੈ। ਤੇ ਇੱਕ ਨਨਾਣ ਹੋਣ ਦੇ ਇੱਥੇ ਫਰਜ਼ ਕੀ ਬਣਦਾ ਇੱਕ ਨਨਾਣ ਦਾ? ਉਹਨੂੰ ਖੁਸ਼ ਹੋਣਾ ਚਾਹੀਦਾ ਹੈ ਕਿ ਉਹਦੇ ਪੇਕੇ ਪਰਿਵਾਰ ਦੇ ਵਿੱਚ ਉਹਦਾ ਪਰਿਵਾਰ ਜਿਹੜਾ ਆ ਖੁਸ਼ੀ ਦੇ ਨਾਲ ਰਹਿ ਰਿਹਾ ਹੈ। ਉਹਨੂੰ ਵੀ ਆਪਣੇ ਘਰ ਦੇ ਵਿੱਚ ਸੇਮ ਇਸੇ ਤਰ੍ਹਾਂ ਹੀ ਆਪਣੀ ਸੱਸ ਦੇ ਨਾਲ ਬਣਾ ਕੇ ਰੱਖਣੀ ਚਾਹੀਦੀ ਹੈ ਔਰ ਉਹਨੂੰ ਆਪਣੇ ਪੇਕਿਆਂ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਇੰਟਰਫੇਰੈਂਸ ਨਹੀਂ ਕਰਨੀ ਚਾਹੀਦੀ, ਕਿਉਂਕਿ ਜੇ ਮੈਂ ਆਪਣੇ ਘਰ ਵਿੱਚ ਰਹਿ ਰਹੀ ਹਾਂ ਤੇ ਮੈਨੂੰ ਹੁੰਦਾ ਹੈ ਕਿ ਮੇਰੇ ਘਰ ਵਿੱਚ ਕੋਈ ਆਣ ਕੇ ਇੰਟਰਫੇਅਰ ਨਾ ਕਰੇ। ਇਸੇ ਤਰ੍ਹਾਂ ਪੇਕੇ ਪਰਿਵਾਰ ਦੇ ਵਿੱਚ ਇੱਕ ਭਾਬੀ ਵੀ ਇਹੀ ਆਸ ਕਰਦੀ ਹੈ ਕਿ ਜਿਵੇਂ ਉਹ ਆਪਣਾ ਘਰ ਚਲਾ ਰਹੀ ਹੈ, ਉਹਦੇ ਵਿੱਚ ਉਹਨੂੰ ਕਿਸੇ ਤਰ੍ਹਾਂ ਦੀ ਨੁਕਤਾਚੀਨੀ ਔਰ ਦਖਲਅੰਦਾਜ਼ੀ ਨਾ ਕੀਤੀ ਜਾਵੇ। ਸੋ ਇੱਕ ਅਸੀਂ ਹੋਰ ਰਿਕੁਐਸਟ ਕਰਦੇ ਹਾਂ ਕਿ ਅਗਰ ਤੁਹਾਨੂੰ ਕਿਸੇ ਹੋਰ ਟੌਪਿਕ ਤੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਵੀਡੀਓ ਬਣਾਈਏ, ਤਾਂ ਸਾਨੂੰ ਆਪਣੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਮੈਂਟ ਕਰਕੇ ਦੱਸੋ ਵੀ ਅਸੀਂ ਹੋਰ ਕਿਹੜੇ ਮੁੱਦੇ ਲੈ ਕੇ ਜਿਹੜੇ ਉਹ ਆਈਏ। ਇਸ ਦੇ ਨਾਲ ਹੀ ਜੋ ਇਸ ਵੀਡੀਓ ਦੁਆਰਾ ਅਸੀਂ ਤੁਹਾਨੂੰ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ, ਇਹਨੂੰ ਜ਼ਰੂਰ ਸਮਝਣ ਦੀ ਕੋਸ਼ਿਸ਼ ਕਰਨਾ ਔਰ ਸਾਨੂੰ ਲਾਈਕ ਕਰਨਾ, ਕਮੈਂਟ ਕਰਨਾ ਔਰ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਨਾ ਤੇ ਸਾਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।
Thank you so much.
Bye.